ਜਿਵੇਂ ਗਿੱਲ ਗਾਣਾ ਗਾਉਂਦਾ ਵੀ ਪਰਚੇ ਦਾ ਕੀ ਮਸਲਾ, ਮਰਦਾਂ ਤੇ ਹੀ ਪੈਂਦੇ ਆ। ਹੁਣ ਜਦੋਂ ਆਪਦੇ ਤੇ ਪਿਆ ਫਿਰ ਚੀਕ ਨਿਕਲੀ, ਫਿਰ ਪਤਾ ਲੱਗਿਆ ਵੀ ਬਾਕੀ ਇਹ ਚੀਜ਼ਾਂ ਦੇ ਪਰਚਿਆਂ ਦੇ ਮਾਮਲੇ ਬੜੇ ਭਾਰੀ ਹੁੰਦੇ।
ਹੁਣ ਆਏ ਤਾਂ ਮੈਨੂੰ ਦੋ ਸੌ ਬੰਦਾ ਲੈਣ ਆਇਆ ਬਾਹਰ, ਠੀਕ ਆ। ਜਿਹੜੀ ਗੱਲ ਆ, ਜੇ ਮੋਹ ਪਿਆਰ ਆ ਤਾਂ ਹੀ ਆ। ਜ਼ਮਾਨਤ ਵੀ ਮੈਨੂੰ ਤਾਂ ਇਹ ਨਹੀਂ ਪਤਾ ਵੀ ਕਿਵੇਂ ਇਹਨਾਂ ਨੇ ਕੀਤਾ ਕਰਾਇਆ। ਮੈਂ ਇੱਕ ਵਾਰੀ ਸਾਈਨ ਕੀਤੇ ਆ, ਸਾਰਾ ਕੁਝ ਕੀਤਾ। ਦਿਮਾਗ ਸਿਗਨਲ ਲੈਂਦਾ ਇਹ ਗੱਲਾਂ। ਜਦੋਂ ਆਪਣੇ ਕੋਈ ਗੱਲ ਮੈਨੂੰ ਹੱਥ ਅੜਾ ਰਿਹਾ, ਉਦੋਂ ਇਹਨਾਂ ਗੱਲਾਂ ਦਾ ਕਿੱਥੇ ਦਿਮਾਗ 'ਚ ਆਉਂਦਾ।
ਜੇਲ੍ਹ ਦੇ ਵਿੱਚ ਜਾ ਕੇ ਤੁਹਾਨੂੰ ਲੱਗਿਆ ਵੀ ਦੋ ਮਿੰਟ ਦੇ ਵਿੱਚ ਉਹ ਜਿਹੜੀ ਗਰਮੀ ਸੀ ਉਹ ਪੰਜ ਦਸ ਮਿੰਟ ਦਾ ਜਿਹੜਾ ਇੱਧਰ ਉੱਧਰ ਬੋਲਿਆ ਬੁਲਾਇਆ ਗਿਆ, ਜੇ ਉਹ ਠੰਡੇ ਮਤੇ ਨਾ ਹੁੰਦੇ ਤਾਂ ਇੱਕੀ ਦਿਨ ਨਾ ਲਾਉਣੇ,
ਵੀ ਜੇਲ੍ਹ ਦੇ ਵਿੱਚੋਂ ਸਿੱਖਣ ਨੂੰ ਬੜਾ ਕੁਝ ਮਿਲਦਾ ਬਾਈ।
ਤੇ ਫਿਰ ਸਾਰਿਆਂ ਨੂੰ ਜੇਲ੍ਹ ਹੀ ਭੇਜ ਦਿੰਦੇ ਆ, ਬਾਹਰ ਛੱਡਦੇ ਨਹੀਂ ਕੋਈ। ਪਰ ਜੇਲ੍ਹ ਤਾਂ ਕਿਹਾ ਜਾਂਦਾ ਵੀ ਗੈਂਗਸਟਰਾਂ ਦੀ ਇੱਕ ਹਿਸਾਬ ਦੀ ਯੂਨੀਵਰਸਿਟੀ ਆ, ਉੱਥੇ ਜਾ ਕੇ ਬਹੁਤ ਸਾਰਾ ਕ੍ਰਾਈਮ ਆ ਜਿਹੜਾ ਉਹਦਾ ਉਫਾਨ ਆਉਂਦਾ।
ਇਕੱਲੇ ਗੈਂਗਸਟਰ ਹੀ ਕਿਉਂ ਕਹਿ ਸਕਦੇ ਆ ਆਪਾਂ? ਜੇਲ੍ਹ ਦੇ ਵਿੱਚ ਇਕੱਲੇ ਗੈਂਗਸਟਰ ਹੀ ਜਾਂਦੇ ਆ?
ਨਹੀਂ, ਉੱਥੇ ਵੀ ਪਰੌਂਠੇ ਕੋਈ ਤਲ ਕੇ ਦਿੰਦਾ?
ਹਾਂਜੀ, ਦਿੰਦੇ ਹੀ ਤਲ ਕੇ, ਪਰ ਹਾਂ ਪਰੌਂਠੇ ਤਲ ਕੇ ਹੀ ਖਾਦੇ ਆ।
ਠੀਕ ਨਹੀਂ, ਉੱਥੇ ਪਤਾ ਲੱਗਿਆ ਵੀ ਐ ਬਹੁਤ ਔਖਾ ਵੀ ਕਲਾਕਾਰ ਆ, ਤੁਸੀਂ ਗਾਉਂਦੇ ਹੋ, ਸਟੇਜ ਤੇ ਜਾਂਦੇ ਹੋ, ਦੋ ਚਾਰ ਲੱਖ ਲੈ ਆਉਂਦੇ ਆ। ਜਦੋਂ ਉੱਥੇ ਪਤਾ ਲੱਗਿਆ ਹੋਣਾ ਵੀ ਉੱਥੇ ਕਹਿੰਦੇ ਵੀ ਤਰੀ ਵੀ ਕਹਿੰਦੇ ਪਾਣੀ ਵਰਗੀ ਹੁੰਦੀ।
ਨਾ ਨਾ ਬਾਬਾ ਜੀ,
ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਬੀਤੇ ਦਿਨੀ ਮਸ਼ਹੂਰ ਗਾਇਕ ਗਿੱਲ ਮਾਣੂਕੇ, ਜੋ ਕਿ ਮਸ਼ਹੂਰ ਗਾਇਕ ਨੇ, ਕਾਫੀ ਉਹਨਾਂ ਦੇ ਗਾਣੇ ਹਿੱਟ ਨੇ, ਉਹਨਾਂ ਤੇ ਬੀਤੇ ਦਿਨੀ ਜਿਮ ਦੇ ਵਿੱਚ ਇੱਕ ਜਿਮ ਟ੍ਰੇਨਰ ਨੂੰ ਉਸ ਤੇ ਪਿਸਤੌਲ ਤਾਣਦੇ ਨੇ। ਮਸ਼ੀਨ ਦੀ ਕਸਰਤ ਆ ਜਿਹੜੀ ਉਸ ਦੀ ਕਰਨੀ ਹੁੰਦੀ ਆ, ਤਾਂ ਉਸ ਨੂੰ ਲੈ ਕੇ ਵਿਵਾਦ ਵੱਧਦਾ ਹੈ। ਗਿੱਲ ਵੱਲੋਂ ਉੱਥੇ ਪਿਸਤੌਲ ਤਾਣੀ ਜਾਂਦੀ ਹੈ, ਵਿਵਾਦ ਵੱਧਦਾ ਹੈ, ਬਾਅਦ ਦੇ ਵਿੱਚ ਉਹਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹੁਣ ਜ਼ਮਾਨਤ ਤੇ ਗਿੱਲ ਮਾਣੂਕੇ ਬਾਹਰ ਆਏ ਹੋਏ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਸਲ ਦੇ ਵਿੱਚ ਮਾਮਲਾ ਕੀ ਸੀ, ਗਿੱਲ ਹਰ ਮਸਲੇ ਦੇ ਵਿੱਚ ਕਿਉਂ ਪੈ ਜਾਂਦਾ, ਗਿੱਲ ਹਰ ਵਿਵਾਦ ਦੇ ਨਾਲ ਕਿਉਂ ਜੁੜ ਜਾਂਦਾ, ਪੰਜਾਬੀ ਦੇ ਵਿੱਚ ਕਹਿ ਦਈਏ ਵੀ ਜਿਹੜਾ ਪੁੱਠਾ ਕੰਮ ਹੁੰਦਾ ਉਹ ਗਿੱਲ ਦੇ ਹਿੱਸੇ ਕਿਉਂ ਹੁੰਦਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਸਮਝਦੇ ਹੋ ਵੀ ਇਹ ਜਿਹੜੇ ਵਿਵਾਦ ਨੇ, ਗਿੱਲ ਖਹਿੜਾ ਨਹੀਂ ਛੱਡ ਰਿਹਾ ਕਿ ਵਿਵਾਦ ਖਹਿੜਾ ਨਹੀਂ ਛੱਡ ਰਿਹਾ?
ਕਿਵੇਂ ਹੀ ਲਾ ਲਓ ਬਾਈ, ਵੀ ਜਾਂ ਕਹਿ ਲਓ ਵੀ ਵਿਵਾਦ ਮੇਰਾ ਖਹਿੜਾ ਨਹੀਂ ਛੱਡ ਰਹੇ, ਜਾਂ ਮੈਂ ਕਹਿ ਲਓ ਵੀ ਵਿਵਾਦਾਂ ਦਾ ਖਹਿੜਾ ਨਹੀਂ ਛੱਡ ਰਿਹਾ।
ਨਹੀਂ, ਕੀ ਨੌਬਤ ਆ ਗਈ ਸੀ? ਜਿਮ ਦੇ ਵਿੱਚ ਲੋਕੀ ਸਿਹਤ ਬਣਾਉਣ ਜਾਂਦੇ ਨੇ, ਜ਼ੋਰ ਅਜਮਾਇਸ਼ ਕਰਨ ਜਾਂਦੇ ਨੇ, ਪਰ ਤੁਸੀਂ ਤਾਂ ਜਿਮ ਦੇ ਵਿੱਚ ਹੀ ਪਿਸਤੌਲ ਲੈ ਗਏ।
ਨਹੀਂ ਨਹੀਂ, ਪਿਸਤੌਲ ਤਾਂ ਚਲੋ ਜਿਮ ਦੇ ਵਿੱਚ ਨਹੀਂ ਮੈਂ ਲੈ ਕੇ ਵੀ, ਜਦੋਂ ਆਪਾਂ ਸੇਫਟੀ ਲਈ ਅਸਲਾ ਰੱਖਿਆ ਉਹ ਤਾਂ ਸਾਰੇ ਕਿਤੇ ਹੀ ਲੈ ਕੇ ਜਾਂਦੇ ਆ। ਪਰ ਉਹ ਗੱਲ ਕੋਈ ਜਿਹੜੇ ਬੰਦੇ ਨਾਲ ਮੇਰੀ ਲੜਾਈ ਹੋਈ ਹੈ, ਮੈਂ ਉਹਨੂੰ ਜਾਣਦਾ ਵੀ ਨਹੀਂ ਸੀ, ਮੈਂ ਹੁਣ ਤੱਕ ਵੀ ਨਹੀਂ ਜਾਣਦਾ ਕੌਣ ਆ ਉਹ।
ਠੀਕ ਹੈ।
ਉਹ ਤਾਂ ਵੈਸੇ ਵੀ ਤੂੰ ਤੂੰ ਮੈਂ ਮੈਂ ਹੋ ਗਈ ਪਹਿਲਾਂ, ਤੇ ਤਾਂ ਕਰਕੇ ਗੱਲ ਵੱਧ ਗਈ, ਤੇ ਫਿਰ ਇਹ ਗੱਲ ਇੱਥੋਂ ਤੱਕ ਤਾਂ ਪਹੁੰਚ ਗਈ।
ਹੂੰ ਨਹੀਂ ਨਹੀਂ, ਤੁਸੀਂ ਉਹਦੇ ਵਿੱਚ ਵੀਡੀਓ ਦੇ ਵਿੱਚ ਜੋ ਸੁਣਿਆ ਜਾ ਰਿਹਾ, ਤੁਸੀਂ ਕਹਿੰਦੇ ਵੀ ਇਹ ਦੋ ਤਿੰਨ ਵਾਰੀ ਮੈਨੂੰ ਪਹਿਲਾਂ ਵੀ ਇਹ ਕਿਹਾ, ਜਿਮ ਦੇ ਵਿੱਚ ਤੁਹਾਨੂੰ ਕੋਈ ਮਸ਼ੀਨ ਲਾਉਣ ਤੋਂ ਰੋਕਦਾ ਸੀ ਜਾਂ ਫਿਰ ਕੀ ਮਸਲਾ?
ਇੱਕ ਤਾਂ ਪਹਿਲਾਂ ਮੇਰੇ ਮੈਂ ਇਹ ਗੱਲ ਕਲੀਅਰ ਕਰਨੀ ਆ ਵੀ ਉਹ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਉਹ ਕੋਈ ਟ੍ਰੇਨਰ ਆ, ਉਹ ਕੋਈ ਟ੍ਰੇਨਰ ਨਹੀਂ ਹੈ। ਉਹ ਤਾਂ ਮੁੰਡਾ ਵੈਸੇ ਜਿਵੇਂ ਅਸੀਂ ਜਿਮ ਜਾਂਦੇ ਆ ਉਵੇਂ ਹੀ ਉਹ ਆਉਂਦਾ।
ਠੀਕ ਹੈ,
ਤੇ ਅਸੀਂ ਪਹਿਲਾਂ ਜਿਮ ਲਾ ਰਹੇ ਸੀ, ਅਸੀਂ ਸੀਗੇ, ਮੈਂ ਸੀ, ਇੱਕ ਦੋ ਮੁੰਡੇ ਹੋਰ ਲਾ ਰਹੇ ਸੀ ਉੱਥੇ, ਉਹ ਤੀਜਾ ਆ ਗਿਆ ਵਿੱਚ। ਤੇ ਉਹ ਮੈਂ ਉਹਨੂੰ ਕਿਹਾ ਵੀ ਰੁੱਕ ਕੇ ਲਾ ਲਈ ਹਜੇ ਤੂੰ। ਤੇ ਉਹ ਕਰਦੇ ਕਰਾਉਂਦੇ ਮੈਨੂੰ ਆਂਹਦਾ ਵੀ ਛੇਤੀ ਛੇਤੀ ਜਲਦੀ ਜਲਦੀ ਲਾ ਲਓ। ਇੰਨਾ ਕਹਿਣ ਨਾਲ ਮੈਂ ਉਹਨੂੰ ਕਿਹਾ ਵੀ ਜਲਦੀ ਜਲਦੀ ਲਾਉਣ ਨੂੰ ਜੀ ਜਿੰਨਾ ਕੁ ਟਾਈਮ ਲੱਗਣਾ ਓਨਾ ਕੁ ਤਾਂ ਲੱਗਣਾ ਹੀ ਆ। ਤੇ ਉਹ ਮੈਨੂੰ ਆਂਹਦਾ ਤੂੰ ਮੈਨੂੰ ਔਖਾ ਬੋਲਿਆ। ਉਹ ਮੈਨੂੰ ਫੜ ਕੇ ਬਾਂਹ ਬਾਹਰ ਲੈ ਗਿਆ ਕਾਊਂਟਰ ਤੇ। ਤੇ ਉੱਥੇ ਜਾ ਕੇ ਉੱਥੇ ਜਿੰਮ ਦਾ ਮਾਲਕ ਵੀ ਖੜਾ ਸੀ, ਉਹ ਜਿਹੜਾ ਹੋਰ ਸਟਾਫ ਖੜਾ ਸਾਰਾ ਉਹ ਵੀ ਖੜਾ ਸੀ। ਤੇ ਉੱਥੇ ਕਾਫੀ ਬੋਲਿਆ, ਕਹਿੰਦਾ ਮੈਨੂੰ ਜੇ ਤੂੰ ਔਖਾ ਬੋਲਿਆ ਦੱਸ ਦੇ ਵੀ ਥੱਲੇ ਆ ਜਾ, ਦੇਖ ਲੈਨੇ ਆ ਆਪਾਂ, ਇਕੱਲੇ ਨਾਲ ਇਕੱਲਾ ਦੇਖ ਲੈਨੇ ਆ। ਮੈਂ ਉਹਨੂੰ ਕਿਹਾ ਵੀ ਮੇਰਾ ਲੜਨ ਦਾ ਨਹੀਂ ਮੂਡ ਹੈਗਾ ਕੋਈ, ਵੀ ਜੇ ਤੇਰਾ ਹੈਗਾ ਤੂੰ ਦੱਸ ਦੇ। ਮੈਂ ਜੋ ਜਿਵੇਂ ਬੋਲਿਆ ਮੈਂ ਉਵੇਂ ਹੀ ਦੱਸਿਆ। ਉਹ ਫਿਰ ਮੈਨੂੰ ਆਂਹਦਾ ਤੂੰ ਚੱਲ ਜਾ। ਮੈਂ ਕਿਹਾ, ਮੈਂ ਉਹਨੂੰ ਕਿਹਾ ਤੂੰ ਚੱਲ ਜਾ ਵੀ ਤੂੰ ਜਾ ਜਾ ਕੇ ਲਾ ਲਾ। ਤੇ ਉਹ ਚੱਲ ਪਿਆ ਅੱਗੇ ਅੱਗੇ। ਫਿਰ ਅੱਗੇ ਜਾਂਦਾ ਜਾਂਦਾ ਗਾਂਹ ਇੱਕ ਹੋਰ ਗੇਟ ਆ, ਜਦੋਂ ਉਹਦੇ ਚੋਂ ਐਂਟਰ ਹੋਏ, ਮੈਨੂੰ ਆਂਹਦਾ ਵੀ ਦੱਸ ਦੀ ਜੇ ਤੈਨੂੰ ਵੀ ਕੋਈ ਔਖਾ ਬੋਲਿਆ ਤੂੰ। ਮੈਂ ਕਿਹਾ ਯਾਰ ਵੀ ਇਹ ਵੀ ਇਹ ਨਾ ਸੋਚੀ ਤੂੰ ਵੀ ਮੈਂ ਤੇਰੇ ਤੋਂ ਡਰਦਾ ਹਨਾ। ਫਿਰ ਉਹ ਮੈਨੂੰ ਦੁਬਾਰਾ ਫੇਰ ਬਾਂਹ ਫ- ਫੜ ਕੇ ਜਦੋਂ ਦੂਜੇ ਗੇਟ ਤੋਂ ਪਿੱਛੇ ਜਾਣ ਲੱਗਿਆ, ਉਦੋਂ ਬਾਅਦ ਦੀ ਉਹ ਵੀਡੀਓ ਆ ਜਿਹੜੀ ਉਹ ਚੱਲ ਰਹੀ ਹੈ।
ਠੀਕ ਹੈ, ਠੀਕ ਹੈ।
ਠੀਕ ਹੈ।
ਹੁਣ ਹੁਣ ਗਿੱਲ ਤੁਸੀਂ ਜੇਲ੍ਹ ਦੇ ਵਿੱਚ ਹੋ ਕੇ ਆਏ ਹੋ, ਕਿੰਨੇ ਦਿਨ ਜੇਲ੍ਹ ਦੇ ਵਿੱਚ ਰਹਿਣਾ ਪਿਆ?
ਜੇਲ੍ਹ 'ਚ ਤਾਂ ਥੋੜੇ ਕੁ ਦਿਨ ਹੀ ਲੱਗਣੇ ਸੀ, ਇੱਕ ਛੁੱਟੀਆਂ ਕਰਕੇ ਜ਼ਿਆਦਾ ਦਿਨ ਰਹਿਣਾ ਪੈ ਗਿਆ, ਇੱਕੀ ਕੁ ਦਿਨ ਲੱਗ ਗਏ।
ਨਹੀਂ, ਪਰ ਉਹ ਜੇਲ੍ਹ ਦੀਆਂ ਛੁੱਟੀਆਂ ਪਰ ਤੁਹਾਡੇ ਤੇ ਤਾਂ ਭਾਰੀ ਪੈ ਗਈਆਂ।
ਉਹ ਚੱਲ ਕੋਈ ਨਾ ਬਾਈ, ਅੰਜਲ ਆ ਯਾਰ, ਜਿੱਥੇ ਦਾਣਾ ਬਣ।
ਨਹੀਂ, ਤੁਹਾਡੇ ਭਰਾ ਨੂੰ ਵੀ ਸੀਗਾ ਵਿੱਚ?
ਹਾਂ, ਭਰਾ ਵੀ ਸੀ ਮੇਰਾ।
ਠੀਕ ਹੈ। ਨਾਮ ਤੁਹਾਡਾ ਬਹੁਤ, ਜੇ ਕਹਿ ਦਈਏ ਸਤਵੰਤ ਆ ਤੁਹਾਡਾ ਨਾਮ, ਪਰਿਵਾਰ ਨੇ ਸ਼ਾਇਦ ਹੋ ਸਕਦਾ ਸ਼ਹੀਦ ਹੋਏ ਨੇ ਉਹਨਾਂ ਦੇ ਨਾਵਾਂ ਦੇ ਵਿੱਚੋਂ ਲਿਆ ਹੋਵੇ, ਪਰ ਗਿੱਲ ਅਕਸਰ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਹੈ। ਪਰਿਵਾਰ ਤੇ ਕੀ ਬੀਤਦੀ ਹੈ ਕਦੇ ਇਹਦੇ ਬਾਰੇ ਸੋਚਦਾ ਵੀ ਗਿੱਲ ਹਰ ਵਾਰੀ ਤੈਸ਼ ਦੇ ਵਿੱਚ ਕਿਉਂ ਆ ਜਾਂਦਾ, ਗਿੱਲ ਹੀ ਵਿਵਾਦਾਂ ਦੇ ਵਿੱਚ ਕਿਉਂ ਹੁੰਦਾ, ਗਿੱਲ ਦੇ ਹੀ ਪੰਗੇ ਕਿਉਂ ਹੁੰਦੇ ਨੇ?
ਨਹੀਂ ਬਾਈ, ਪੰਗੇ ਤਾਂ ਸਾਰੀ ਦੁਨੀਆ ਦੀ ਚੱਲਦੇ ਆ, ਸਾਡੇ ਤਾਂ ਕੋਈ ਐਡੇ ਕੋਈ ਇਹ ਪੰਗੇ ਨਹੀਂ ਕਹਿ ਸਕਦੇ। ਚਲੋ ਸ- ਅਸੀਂ ਤਾਂ ਸੋਚਿਆ ਵੀ, ਮੈਂ ਅੱਗੇ ਵੀ ਗੱਲ ਕਰਦਾ ਹੁੰਨਾ ਵੀ ਸਾਡਾ ਉੱਥੇ ਜੇਲ੍ਹ ਦਾ ਦਾਣਾ ਪਾਣੀ ਲਿਖਿਆ ਸੀ। ਮੈਂ ਉਹ ਨਹੀਂ ਗੱਲ ਕਰਦਾ ਵੀ ਮੈਂ
ਨਹੀਂ, ਇਹ ਮੁੱਕਣ 'ਚ ਹੀ ਕਿਉਂ ਨਹੀਂ ਆ ਰਿਹਾ? ਇੰਨਾ ਇੰਨਾ ਕਿੰਨਾ ਕੁ ਲਿਖ ਲਿਆ?
ਸਾਡਾ ਤਾਂ ਚਲੋ ਥੋੜੇ ਥੋੜੇ ਟਾਈਮ ਦਾ ਹੁਣ ਬਈ ਜੋ ਚੀਜ਼ ਹੋ ਜਾਂਦੀ ਹੈ ਹਨਾ ਲਾਈਫ 'ਚ, ਜੋ ਚੀਜ਼ ਜੁੜੀ ਆ, ਮੈਂ ਇਹਨੂੰ ਕੋਈ ਉਹ ਨਹੀਂ ਵੀ ਗੱਲ ਕਰਦਾ ਵੀ ਆਪਦੇ ਆਪ ਤੇ ਰਿਗਰੈਟ ਫੀਲ ਕਰਾਂ ਇਹਨੂੰ, ਵੀ ਜਦੋਂ ਹੋ ਹੀ ਗਿਆ ਹੁਣ ਉਹਨੂੰ ਕੁਝ ਕਰ ਨਹੀਂ ਸਕਦੇ ਆਪਾਂ, ਨੈਗੇਟਿਵ ਕਿਉਂ ਸੋਚਣਾ ਉਹਦੇ ਬਾਰੇ। ਪਰ ਗੱਲ ਮੈਂ ਇਹ ਕਰਦਾ ਵੀ ਜੇਲ੍ਹਾਂ ਦੇ ਵਿੱਚ ਕਈ ਦੁਨੀਆ ਇਦਾਂ ਦੀ ਬੈਠੀ ਹੈ ਜਿਨ੍ਹਾਂ ਨੇ ਕੀਤਾ ਵੀ ਕੁਝ ਨਹੀਂ। ਆਪਾਂ ਤਾਂ ਫਿਰ ਵੀ ਕਿਤੇ ਨਾ ਕਿਤੇ ਕੁਝ ਕੀਤਾ ਨਾ, ਦੁਨੀਆ ਇਦਾਂ ਦੀ ਵੀ ਬੈਠੀ ਹੈ ਜਿਨ੍ਹਾਂ ਨੇ ਕੀਤਾ ਨਹੀਂ, ਤੇ ਫਿਰ ਜ਼ਿੰਦਗੀ ਤਾਂ ਉਹਨਾਂ ਦੀ ਵੀ ਚੱਲ ਰਹੀ ਹੈ।
ਹੁਣ ਹੁਣ ਤੁਹਾਡੇ ਬੋਲਾਂ 'ਚ ਨਰਮੀ ਹੈ, ਵੀਡੀਓ ਦੇ ਵਿੱਚ ਤੁਹਾਡੇ ਬੋਲ ਬੜੇ ਸਖਤ ਸੀ, ਰੋਹਬ ਸੀ। ਹੁਣ ਲੱਗਦਾ ਵੀ ਇਹ ਪੁਲਿਸ ਦੇ ਜਿਹੜੇ ਥਾਣੇ ਦੇ ਚੱਕਰ ਕੱਟ ਕੇ ਆਏ, ਜੇਲ੍ਹ ਦੇ ਚੱਕਰ ਕੱਟ ਕੇ ਆਏ ਹੋ, ਉਹਦੇ ਨਾਲ ਬੋਲੀ 'ਚ ਵੀ ਫਰਕ ਪੈਂਦਾ, ਪੁਲਿਸ ਦਾ ਡੰਡੇ ਦਾ ਵੀ ਹੁੰਦਾ ਅਸਰ?
ਨਹੀਂ, ਨਰਮੀ ਤਾਂ ਬਈ ਜਦੋਂ ਪਹਿਲਾਂ ਉਹਦੇ ਨਾਲ ਮੈਂ ਗੱਲ ਕੀਤੀ ਮੁੰਡੇ ਨਾਲ, ਉਹਦੇ ਨਾਲ ਪਹਿਲਾਂ ਨਰਮੀ 'ਚ ਹੀ ਗੱਲ ਕੀਤੀ ਹੈ।
ਠੀਕ ਹੈ।
ਹੁਣ ਨਰਮੀ ਆਏ ਤਾਂ ਹੈ ਹੀ ਨਹੀਂ ਵੀ ਜਦੋਂ ਆਪਾਂ ਨੂੰ ਬੰਦਾ ਅਗਲਾ ਕਹੀ ਜਾਊਗਾ ਵੀ ਮੈਂ ਤੇਰੇ ਨਾਲ ਵੇਖਣਾ, ਮੈਂ ਤੇਰੇ ਨਾਲ ਲੜਨਾ, ਜਾਂ ਅੱਜ ਆਪਾਂ ਵੇਹਨੇ ਆ, ਮੰਨੇ ਗੱਲ। ਹੁਣ ਜਦੋਂ ਬੰਦਾ ਖੁਦ ਕਹਿ ਰਿਹਾ ਵੀ ਮੈਂ ਆ ਜਾ ਵੇਹਨੇ ਆ ਥੱਲੇ ਆ, ਮੈਂ ਹੋ ਸਕਦਾ ਉਹਦੇ ਨਾਲ ਦੋ ਜਣੇ ਹੋਰ ਵੀ ਹੋਣ, ਹੋ ਸਕਦਾ ਅੱਜ ਮੈਂ ਇਹ ਚੀਜ਼ ਸੋਚ ਲਾਂ ਵੀ ਗਿੱਲ ਤੇਥੋਂ ਮੈਂ ਆਪ ਵੀ ਕਹਿ ਰਿਹਾ ਵੀ ਮੈਂ ਗਲਤੀ ਹੋ ਗਈ, ਵਧੀਆ ਚੰਗੀ ਭਰੀ ਚੰਗੀ ਭਲੀ ਜ਼ਿੰਦਗੀ ਚੱਲੀ ਜਾਂਦੀ ਐਵੇਂ ਕਿੱਧਰ ਆਹ ਲੈ ਗਏ ਆਪਾਂ। ਪਰ ਇੱਕ ਚੀਜ਼ ਜੀ ਇਹ ਸੋਚੀਏ, ਆਪਾਂ ਉੱਥੇ ਲੜ ਪੈਂਦੇ ਅਸੀਂ ਦੋਨੇ ਜਣੇ, ਮੈਂ ਚੱਲ ਮੈਂ ਜਿਹੜਾ ਮੁੰਡੇ ਨਾਲ ਮੈਂ ਲੜਿਆ ਉਹਦੇ ਨਾਲ ਹੀ ਹੱਥੋਂ ਪਾਈ ਹੋ ਜਾਂਦੇ, ਠੀਕ ਆ, ਮੈਂ ਉਹਦੇ ਦੋ ਵੱਧ ਮਾਰ ਦਿੰਦਾ ਜਾਂ ਉਹ ਮੇਰੇ ਦੋ ਦੋ ਉਹ ਮੇਰੇ ਵੱਧ ਮਾਰ ਦਿੰਦਾ ਜਾਂ ਮੈਂ ਘੱਟ ਮਾਰ ਦਿੰਦਾ। ਪਰ ਇੱਕ ਗੱਲ ਦੱਸੋ ਵੀ ਜੇ ਮੇਰਾ ਉੱਥੇ ਹੱਥਾਂ ਪਾਈ ਦੇ ਵਿੱਚ ਪਰਨਾ ਖੁੱਲ ਜਾਂਦਾ, ਮੈਂ ਉੱਥੋਂ ਐ ਕੇਸ ਬੰਨਦਾ ਆਪਦੇ, ਉਹ ਵੀਡੀਓ ਚੱਲਦੀ, ਉਹ ਮੇਰੇ ਲਈ ਸਹੀ ਸੀ ਕਿ ਆਹ ਸਹੀ ਹੈ?
ਨਹੀਂ, ਪਰ ਲੱਗਦਾ ਨਹੀਂ ਹੈਗਾ ਕਿਉਂਕਿ ਕਲਾਕਾਰ ਸ਼ਬਦ ਤੁਹਾਡੇ ਨਾਲ ਜੁੜਿਆ ਹੋਇਆ, ਹਾਲਾਂਕਿ ਤੁਹਾਡਾ ਬੈਕਗ੍ਰਾਉਂਡ ਜਿਹੜਾ ਹੈਗਾ ਉਹ ਵੀ ਬੜਾ ਖੜਕੇ ਦੜਕੇ ਵਾਲਾ, ਪਰ ਹੁਣ ਤੁਸੀਂ ਕਲਾਕਾਰੀ ਦੇ ਲੱਗਦਾ ਨਹੀਂ ਹੈਗਾ ਕਲਾਕਾਰ ਤਾਂ ਬਹੁਤ ਨਿਮਰ ਹੁੰਦਾ, ਨਿਵ ਕੇ ਰਹਿੰਦਾ, ਪਰ ਗਿੱਲ ਨੂੰ ਕਿਉਂ ਲੱਗਦਾ ਵੀ ਉਹਦੇ ਵਿੱਚੋਂ ਪੁਰਾਣਾ ਵੈਲਪੁਣਾ ਨਹੀਂ ਨਿਕਲ ਰਿਹਾ?
ਵੀਰੇ ਯਾਰ ਕਲਾਕਾਰ ਨਰਮ ਹੁਣ ਬੰਦਾ ਹੀ ਆ ਮੈਂ ਵੀ, ਮੈਨੂੰ ਜੇ ਕੋਈ ਗੱਲ ਤੋਂ ਫੜੂਗਾ ਆ ਕੇ ਮੈਨੂੰ ਕਹੂਗਾ ਹਾਂ ਲੜੀਏ ਲੜੀਏ ਲੜੀਏ, ਹੁਣ ਮੈਂ ਕੋਈ ਐਂ ਤਾਂ ਹੈ ਹੀ ਨਹੀਂ ਵੀ ਮੈਂ ਜਾਂ ਜਾਨਵਰ ਆ ਉਹਦੇ ਮੈਂ ਪੰਜਾ ਮਾਰਾਂ ਗਾਉਂ, ਮੈਂ ਬੰਦਾ ਹੀ ਆ ਮੈਂ ਵੀ, ਮੈਨੂੰ ਵੀ ਉਵੇਂ ਗੁੱਸਾ ਤਾਂ ਆਉਣਾ ਹੀ ਆ। ਤੇ ਕਲਾਕਾਰ ਕੀ ਆ ਵੀ ਕਲਾਕਾਰ ਇੱਕ ਸਾਡਾ ਅੱਡੋ ਅੱਡ ਕਿੱਤਾ ਹਰ ਇੱਕ ਬੰਦੇ ਦਾ, ਤੁਹਾਡਾ ਪੱਤਰਕਾਰੀ ਲਾਈਨ ਕਿੱਤਾ, ਮੇਰਾ ਕਲਾਕਾਰੀ, ਗੁੱਸਾ ਤੁਹਾਨੂੰ ਵੀ ਆਉਣਾ। ਜੇ ਤੁਹਾਨੂੰ ਮੰਨ ਕੇ ਚੱਲੋ ਇੱਥੋਂ ਬੰਦਾ ਕਹੀ ਜਾਵੇ ਯਾਰ ਆ ਜਾ ਆਪਾਂ ਵੇਹਨੇ ਆ, ਜੇ ਤੈਨੂੰ ਜ਼ਿਆਦਾ ਕੋਈ ਤੇਰੇ 'ਚ ਗਰਮੀ ਆ ਜਾ ਕੱਲੇ ਨਾ ਕੱਲਾ ਵੇਖ ਲੈਨੇ ਆ।
ਨਹੀਂ ਨਹੀਂ ਤੁਸੀਂ ਪਰ ਇਹਦੀ ਸ਼ਿਕਾਇਤ ਉਹ ਜੇ ਤੁਸੀਂ ਕਿਹਾ ਵੀ ਉਹ ਜਿਮ ਟ੍ਰੇਨਰ ਨਹੀਂ ਹੈ, ਫਿਰ ਤੁਸੀਂ ਜਿਮ ਦੇ ਓਨਰ ਜਾਂ ਜਿਹੜਾ ਵੀ ਉੱਥੇ ਮੇਨ ਬੰਦਾ ਹੁੰਦਾ ਤੁਸੀਂ ਉਹਨੂੰ ਕਿਹਾ ਵੀ ਯਾਰ ਆ ਮੇਰੀ ਇਦਾਂ, ਕਿ ਤੁਹਾਨੂੰ ਲੱਗਿਆ ਵੀ ਦੋਹਾਂ ਦੇ ਵਿੱਚ ਆਪਸ ਦੇ ਵਿੱਚ ਹੀ ਵਿਵਾਦ ਕਰਨਾ ਸਹੀ ਹੈ?
ਵੀਰੇ ਮੌਕੇ ਤੇ ਯਾਰ ਇਹ ਚੀਜ਼ਾਂ ਇੰਨੀਆਂ ਦਿਮਾਗ ਸਿਗਨਲ ਲੈਂਦਾ ਇਹ ਗੱਲਾਂ, ਜਦੋਂ ਆਪਣੇ ਕੋਈ ਗੱਲ ਮੈਨੂੰ ਹੱਥ ਅੜਾ ਰਿਹਾ ਉਦੋਂ ਇਹਨਾਂ ਗੱਲਾਂ ਦਾ ਕਿੱਥੇ ਦਿਮਾਗ 'ਚ ਆਉਂਦਾ।
ਨਹੀਂ, ਤੁਸੀਂ ਕਿਹਾ ਵੀ ਮੈਨੂੰ ਸ਼ਾਇਦ ਪਹਿਲਾਂ ਵੀ ਉਹ 'ਚ ਗੱਲ ਹੋਈ ਵੀ ਪਹਿਲਾਂ ਵੀ ਇਹਨੇ ਮੈਨੂੰ ਰੋਕ
ਹਾਂ ਵੀ ਹੁਣ ਦੋ ਵਾਰੀ ਹੁਣ ਜਿੱਦਿਆ ਜਦਾਇਆ, ਹੁਣ ਕੋਈ ਮੰਨ ਕੇ ਚੱਲੋ ਉਸੇ ਜਿਮ ਦੀ ਘਟਨਾ ਪੁੱਛ ਲਓ ਤੁਸੀਂ ਕਿਸੇ ਨੂੰ ਵੀ, ਉੱਥੇ ਮੈਂ ਨਹੀਂ ਆਂਦਾ, ਮੈਂ ਉਹ ਬੰਦਿਆਂ ਨੂੰ ਜਾਣਦਾ ਵੀ ਨਹੀਂ, ਮੈਂ ਤਾਂ ਉੱਥੇ ਗੱਲ ਸੁਣੀ ਸੁਣਾਈ ਆ, ਸਟਾਫ ਤੋਂ ਪੁੱਛ ਲਿਓ ਜਾ ਕੇ ਵੀ ਉੱਥੇ ਪਹਿਲਾਂ ਵੀ ਲੜਾਈ ਹੋਈ ਹੈ ਇੱਕ ਜਿਮ ਦੀ, ਉਹ ਮੁੰਡਾ ਟ੍ਰੇਨਰ ਸੀ, ਉਹਦਾ ਸਿਰ ਪਾਟ ਗਿਆ ਜੀ, ਲੱਤ ਤੋੜਤੀ ਸੀ। ਹੁਣ ਇਹ ਗੱਲ ਮੈਂ ਆਪਦੇ ਵੱਲੋਂ ਕੋਈ ਇਹ ਨਹੀਂ ਕਹਿ ਰਿਹਾ ਵੀ ਕੋਈ ਮੈਂ ਅੱਗੇ ਫੇਰ ਕਹਿ ਰਿਹਾ ਵੀ ਜੇ ਮੈਂ ਲੜਿਆ ਜਾਂ ਮੈਂ ਇਹ ਕਰ ਦੂੰ ਜੋ ਉਹ ਕਰ ਦੂੰ, ਮੈਂ ਤਾਂ ਸਮਾਂ ਦੀ ਇਹ ਕਹਿ ਰਿਹਾ ਵੀ ਜੋ ਸਾਡੇ ਨਾਲ ਲੰਘ ਗਿਆ ਸਮਾਂ ਲੰਘ ਗਿਆ, ਰਾਹ ਤੁਰੇ ਜਾਂਦੇ ਸਾਡਾ ਵੀ ਐਕਸੀਡੈਂਟ ਵਾਲਾ ਕੰਮ ਹੀ ਹੋਇਆ ਵੀ ਅਸੀਂ ਗਾਂਹ ਇੱਕ ਬੰਦੇ ਨੂੰ ਜਾਣਦੇ ਨਹੀਂ, ਅਸੀਂ ਉਹਦੇ ਲੜਾਈ ਹੋਈ, ਜੋ ਸਾਨੂੰ ਪ੍ਰਸ਼ਾਸਨ ਨੇ ਸਜ਼ਾ ਦੇਣੀ ਸੀ ਉਹ ਦਿੱਤੀ, ਅਸੀਂ ਕੋਰਟ ਦੇ ਹਿਸਾਬ ਕਿਤਾਬ ਨਾਲ ਜ਼ਮਾਨਤ ਲਈ।
ਨਹੀਂ, ਭਰਾ ਬਾਹਰ ਆ ਗਿਆ ਤੁਹਾਡਾ?
ਹਾਂ ਹਾਂ ਸਾਰੇ ਉਹ ਵੀ ਆ ਗਿਆ।
ਨਹੀਂ, ਪਰ ਲੱਗਦਾ ਨਹੀਂ ਹੈਗਾ ਵੀ ਜਿਵੇਂ ਗਿੱਲ ਗਾਣਾ ਗਾਉਂਦਾ ਵੀ ਪਰਚੇ ਦਾ ਕੀ ਮਸਲਾ ਮਰਦਾਂ ਤੇ ਹੀ ਪੈਂਦੇ ਆ, ਹੁਣ ਜਦੋਂ ਆਪਦੇ ਤੇ ਪਿਆ ਫਿਰ ਚੀਕ ਨਿਕਲੀ, ਫਿਰ ਪਤਾ ਲੱਗਿਆ ਵੀ ਬਾਕੀ ਇਹ ਚੀਜ਼ਾਂ ਦੇ ਪਰਚਿਆਂ ਦੇ ਮਾਮਲੇ ਬੜੇ ਭਾਰੇ ਹੁੰਦੇ ਆ।
ਨਹੀਂ ਵੀਰੇ ਚੀਕ ਤਾਂ ਕਾਹਨੂੰ ਹੁਣ ਵੀ ਜੇ ਪਰਚਾ ਪੈ ਗਿਆ ਮੰਨ ਮੰਨ ਲਓ, ਉਹਦਾ ਪ੍ਰੋਸੈਸ ਕੀ ਹੈ?
ਜ਼ਮਾਨਤ ਰਾਹੀਂ ਬਾਹਰ ਆਉਣਾ ਆਪਾਂ। ਚੀਕ ਨਿਕਲਣ ਨੂੰ ਤਾਂ ਮੈਂ ਇਹ ਕਹਾਂ ਵੀ ਮੈਂ ਕੋਈ ਰੋਇਆ ਕਰਲਾਇਆ ਹੋਵਾਂ,
ਨਹੀਂ, ਮੈਂ ਉਹੀ ਪੁੱਛਦਾ ਵੀ ਜੇਲ੍ਹ ਦੇ ਵਿੱਚ ਜਾ ਕੇ ਤੁਹਾਨੂੰ ਲੱਗਿਆ ਵੀ ਦੋ ਮਿੰਟ ਦੇ ਵਿੱਚ ਉਹ ਜਿਹੜੀ ਗਰਮੀ ਸੀ ਉਹ ਪੰਜ ਦਸ ਮਿੰਟ ਦਾ ਜਿਹੜਾ ਇੱਧਰ ਉੱਧਰ ਬੋਲਿਆ ਬੁਲਾਇਆ ਗਿਆ, ਜੇ ਉਹ ਠੰਡੇ ਮਤੇ ਨਾ ਹੁੰਦੇ ਤਾਂ ਇੱਕੀ ਦਿਨ ਨਾ ਲਾਉਣੇ ਪੈਂਦੇ?
ਨਹੀਂ, ਮੈਂ ਇਹ ਨਹੀਂ ਸੋਚਿਆ ਜੇ ਮੈਂ ਗੱਪ ਗੱਪ ਨਹੀਂ ਮਾਰਦਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਵੀ ਮੈਨੂੰ ਕੋਈ ਵੀ ਰਿਗਰੈਟ ਨਹੀਂ। ਜੋ ਮੈਂ ਹੁਣ ਇਹ ਗੱਲਾਂ ਕਹੂੰਗਾ, ਹੋ ਸਕਦਾ ਅਗਲਾ ਬੰਦਾ ਕੁਝ ਇਦਾਂ ਦਾ ਸੋਚੇ, ਪਰ ਤੁਸੀਂ ਇੱਕ ਚੀਜ਼ ਬਈ ਸੋਚਿਓ, ਜੋ ਪ੍ਰਮਾਤਮਾ ਕਰਦਾ ਚੰਗੇ ਲਈ ਕਰਦਾ। ਹੋ ਸਕਦਾ ਮੈਂ ਕਿਸੇ ਵੱਡੇ ਉਲਝੇਵੇਂ ਚ ਉਲਝਣਾ ਹੁੰਦਾ ਬਾਹਰ, ਠੀਕ ਹੈ ਨਾ। ਦੂਜੀ ਗੱਲ ਹੋਰ ਦੱਸਦਾ ਵੀ ਜੇਲ੍ਹ ਦੇ ਵਿੱਚੋਂ ਸਿੱਖਣ ਨੂੰ ਬੜਾ ਕੁਝ ਮਿਲਦਾ ਬਾਈ।
ਤੇ ਫਿਰ ਸਾਰਿਆਂ ਨੂੰ ਜੇਲ੍ਹ ਹੀ ਭੇਜ ਦਿੰਦੇ ਆ, ਬਾਹਰ ਛੱਡਦੇ ਨਹੀਂ ਕੋਈ।
ਮੋਸਟਲੀ ਸਾਡੇ ਬਾਈ ਬੜੀ ਦੁਨੀਆ ਬੈਠੀ ਹੈ, ਜਿਹੜੇ ਜਿਹੜੇ ਜੇ ਮੰਨ ਕੇ ਚੱਲੋ, ਮੈਂ ਨਹੀਂ ਇਹ ਗੱਲ ਕਹਿਣੀ ਚਾਹੁੰਦਾ ਜੇਲ੍ਹ ਭੇਜ ਦਿੰਦੇ ਆ, ਜੇਲ੍ਹ ਦਾ ਐਕਸਪੀਰੀਅੰਸ ਬੜੀ ਦੁਨੀਆ ਨੇ ਕੀਤਾ ਵੀ ਹੈ।
ਪਰ ਜੇਲ੍ਹ ਤਾਂ ਕਿਹਾ ਜਾਂਦਾ ਵੀ ਗੈਂਗਸਟਰਾਂ ਦੀ ਇੱਕ ਹਿਸਾਬ ਦੀ ਯੂਨੀਵਰਸਿਟੀ ਆ, ਉੱਥੇ ਜਾ ਕੇ ਬਹੁਤ ਸਾਰਾ ਕ੍ਰਾਈਮ ਆ ਜਿਹੜਾ ਉਹਦਾ ਅਫਾਹ ਨਹੀਂ ਆਉਂਦਾ।
ਹੂੰ ਕਿਵੇਂ ਕਹਿ ਸਕਦੇ ਆ ਇਕੱਲੇ ਗੈਂਗਸਟਰ ਹੀ ਕਿਉਂ ਕਹਿ ਸਕਦੇ ਆ ਆਪਾਂ? ਜੇਲ੍ਹ ਦੇ ਵਿੱਚ ਇਕੱਲੇ ਗੈਂਗਸਟਰ ਹੀ ਜਾਂਦੇ ਆ?
ਨਹੀਂ, ਤੁਹਾਨੂੰ ਲੱਗਿਆ ਵੀ ਅਜੇ ਤੱਕ ਤੁਸੀਂ ਕਿੰਨੇ ਕੁ ਲੋਕ ਉੱਥੇ ਦੇਖੇ, ਕੋਈ ਭਲਾ ਮਾਨਸ ਵੀ ਦੇਖਿਆ?
ਹਾਂ, ਬੜੇ ਭਲਾ ਭਲਾ ਮਾਨਸ, ਇਨਸਾਨੀਅਤ ਬਾਈ ਜੀ ਇੱਥੇ ਲੋਕਾਂ ਦੇ ਵਿੱਚ। ਹੁਣ ਉਹੀ ਗੱਲ ਆ ਗਈ ਵੀ ਜੇਲ੍ਹ ਦੇ ਵਿੱਚ ਕੀ ਹੈ। ਹੁਣ ਇੱਥੇ ਤਾਂ ਆਪਾਂ ਬਾਹਰ ਰਿਸ਼ਤਿਆਂ ਨੂੰ ਰਿਸ਼ਤੇ ਨਹੀਂ ਸਮਝਦੇ, ਬਾਹਰ ਆਪਾਂ ਨੂੰ ਬਗਾਨਿਆਂ ਨੂੰ ਹੀ ਛਾਤੀ ਨਾਲ ਲਾ ਕੇ ਉੱਥੇ ਅੰਦਰ ਨਾ ਉਹਨਾਂ ਨਾਲ ਹੀ ਰਿਸ਼ਤੇ ਬਣਾਉਣੇ ਪੈਂਦੇ ਆ। ਜਿਹੜੇ ਜਿਹੜੇ ਬੰਦੇ ਮੰਨ ਕੇ ਚੱਲੋ, ਸਾਡਾ ਤਾਂ ਕੋਈ ਐਡਾ ਸਮਾਂ ਨਹੀਂ, ਪਰ ਛੋਟਾ ਸਮਾਂ ਸੀ, ਪਰ ਦਿਖਦਾ ਤਾਂ ਸਾਨੂੰ ਵੀ ਅੰਦਰ ਸਾਰਾ ਕੁਛ ਆ। ਕਿੰਨੀ ਦੁਨੀਆ ਹੋ ਗਈ ਜਿਨ੍ਹਾਂ ਨੂੰ ਚਲੋ ਆਪਣੇ ਸੂਰਮੇ ਕਹਿ ਲਓ, ਜਿਹੜੇ ਬੰਦੀ ਸਿੰਘ ਬੈਠੇ ਆ ਉਹਨਾਂ ਨੂੰ ਵੀ ਦੇਖੋ, ਹੋਰ ਮੁੰਡੇ ਵੀ ਚਲੋ ਬੈਠੇ ਆ ਜਿਹੜੇ। ਇਹ ਚੀਜ਼ਾਂ ਕਹਿਣੀਆਂ ਵੀ ਸੌਖੀਆਂ, ਪਰ ਅੰਦਰ ਜਿਹੜਾ ਸਿੱਖਣ ਵਾਲੀ ਗੱਲ ਤੁਹਾਨੂੰ ਮੈਂ ਦੱਸਾਂ ਵੀ ਸਿੱਖਣ ਨੂੰ ਜੇ ਉਹਦੇ ਵਿੱਚ ਬੰਦਾ ਕੋਈ ਅੰਦਰ ਜਾ ਕੇ ਵਿਚਰੂਗਾ ਜਾਂ ਦੇਖੂਗਾ, ਉਹੀ ਦੱਸ ਸਕਦਾ। ਫਿਰ ਤੁਸੀਂ ਮੈਨੂੰ ਕਿਹਾ ਵੀ ਸਾਰਿਆਂ ਨੂੰ ਜੇਲ੍ਹ ਹੀ ਭੇਜ ਦਿੰਦੇ ਆ, ਫਿਰ ਜਿਹੜੀਆਂ ਜਾਂਦੇ ਤਾਂ ਐ ਹੁਣ ਜੱਜ ਸਾਹਿਬਾਨ ਬਹੁਤ ਜਾਂਦੇ ਆ ਅੰਦਰ, ਜਿਹੜੇ ਦੌਰਾ ਕਰਨ ਜਾਂਦੇ ਆ, ਹੋਰ ਅਫਸਰ ਬਹੁਤ ਜਾਂਦੇ ਆ।
ਨਹੀਂ, ਤੁਸੀਂ ਕਿਹਾ ਸਿੱਖਣ ਦੀ ਗੱਲ ਮੈਂ ਕਰੀ।
ਹਾਂ ਹਾਂ, ਪਰ ਮੈਂ ਉਹੀ ਚੀਜ਼ ਕਹਿ ਰਿਹਾ ਨਾ ਵੀਰੇ, ਅੰਦਰ ਦੌਰਾ ਕਰਨ ਵੀ ਅਫਸਰ ਵੀ ਜਾਂਦੇ ਆ, ਆਪਣੇ ਜੱਜ ਸਾਹਿਬਾਨ ਵੀ ਜਾਂਦੇ ਆ, ਪਰ ਉਹ ਅੰਦਰੋਂ ਇਦਾਂ ਥੋੜੀ ਕੁਝ ਉਹਨਾਂ ਨੂੰ ਮਾਹੌਲ ਪਤਾ ਲੱਗੂ, ਉਹ ਤਾਂ ਅੰਦਰ ਵਿਚਰ ਕੇ ਹੀ ਪਤਾ ਲੱਗੂ। ਹੁਣ ਤੁਹਾਨੂੰ ਮੈਂ ਦੱਸਦਾ ਗੈਂਗਸਟਰਾਂ ਦੀ ਗੱਲ। ਗੈਂਗਸਟਰ ਰੋਪੜ ਜੇਲ੍ਹ ਦੇ ਵਿੱਚ ਮੰਨ ਕੇ ਚੱਲੋ ਬਈ ਤੇਰਾਂ ਸੌ ਬੰਦਾ, ਠੀਕ ਹੈ ਨਾ, ਉਹਨਾਂ ਦੇ ਵਿੱਚੋਂ ਤਿੰਨ ਸੌ ਵੀ ਗੈਂਗਸਟਰ ਨਹੀਂ ਹੋਣਾ, ਬਾਕੀ ਦੁਨੀਆ ਕੌਣ ਆ? ਚਾਰ ਸੌ ਵੀਹ ਦੇ ਇੰਨੇ ਪਰਚੇ ਆ, ਠੀਕ ਆ, ਪ੍ਰਾਪਰਟੀਆਂ ਦੇ ਇੰਨੇ ਰੌਲੇ ਆ।
ਠੀਕ
ਹੁਣ ਮੰਨ ਕੇ ਚੱਲੋ ਮੰਤਰੀ ਸ਼ੰਤਰੀ ਬੈਠੇ ਆ, ਮਜੀਠੀਆ ਬੈਠਾ ਅੰਦਰ, ਆਪਾਂ ਨੂੰ ਵੀ ਗੈਂਗਸਟਰ ਕਹਿ ਦਾਂਗੇ।
ਠੀਕ।
ਹੁਣ ਇੱਥੇ ਬਾਜਵਾ ਜੀ ਬੈਠੇ ਆ, ਉਹਨਾਂ ਦੇ ਪ੍ਰਾਪਰਟੀ ਦਾ ਰੌਲਾ, ਹੋਰ ਕਾਫੀ ਬੈਠੇ ਆ ਬਹੁਤ। ਹੁਣ ਕਿਹਦਾ ਕਿਹਦਾ ਨਾਂ ਲਵਾਂ। ਜੇਲ੍ਹ ਸ਼ਬਦ ਨਾਮ ਸੁਣ ਕੇ ਆਪਾਂ ਨੂੰ ਲੱਗਦਾ ਇਦਾਂ, ਪਰ ਨੱਕੀ ਦੁਨੀਆ ਵੀ ਬਾਈ ਬਹੁਤ ਬੈਠੀ ਉੱਥੇ।
ਨਹੀਂ, ਪਰ ਲੱਗਦਾ ਨਹੀਂ ਹੈਗਾ ਵੀ ਕਲਾਕਾਰਾਂ ਨੇ ਆਪਣੇ ਗਾਣਿਆਂ ਦੇ ਵਿੱਚ ਪ੍ਰਮੋਟ ਹੀ ਇਹ ਕਰਦਾ ਵੀ ਕਈ ਤਾਂ ਕਹਿੰਦਾ ਵੀ ਇੱਕ ਕਲਾਕਾਰ ਕਹਿੰਦਾ ਵੀ ਜੇਲ੍ਹ 'ਚ ਮੇਰੇ ਨਾਨਕੇ ਹੀ ਹੈਗੇ ਆ, ਕਹਿੰਦਾ ਮੈਂ ਤਾਂ ਉੱਥੇ ਆਉਣਾ ਜਾਣਾ ਹੀ ਲੱਗਿਆ ਰਹਿੰਦਾ। ਗਿੱਲ ਕਹਿੰਦਾ ਵੀ ਪਰਚੇ ਦਾ ਕੀ ਮਸਲਾ, ਮਰਦਾਂ ਤੇ ਇਹੀ ਪੈਂਦੇ ਰਹਿੰਦੇ ਆ। ਲੱਗਦਾ ਹੈਗਾ ਵੀ ਉਹ ਉਹਨਾਂ ਸ਼ਬਦਾਂ ਦੇ ਵਿੱਚ ਕੰਟਰੋਲ ਜਿਹੜਾ ਰੱਖਣਾ ਚਾਹੀਦਾ ਕਿਤੇ ਨਾ ਕਿਤੇ ਜਿਹੜੀ ਨੌਜਵਾਨ ਦੀ ਪੀੜ੍ਹੀ ਹੈ।
ਚਲੋ ਮੈਂ ਜੇਲ੍ਹ 'ਚ ਹੁਣ ਬਾਈ ਗਿਆ, ਮੈਨੂੰ ਜਿੰਨੇ ਕੁ ਬੰਦੇ ਉੱਥੇ ਮਿਲੇ ਹਨਾ, ਸਾਰੇ ਮੇਰੇ ਵੀਰ ਭਰਾ ਪਿਆਰ ਕਰਨ ਵਾਲੇ, ਉਹ ਤਾਂ ਬਾਈ ਫਿਰ ਮੈਨੂੰ ਅੰਦਰ ਇਹ ਵੀ ਬੜਾ ਕਹਿੰਦੇ ਆ ਬਾਈ ਯਾਰ ਤੇਰਾ ਗਾਣਾ ਸੁਣ ਕੇ ਚਲੋ ਅਸੀਂ ਦਿਨ ਤਾਂ ਕੱਟੀ ਜਾਂਦੇ ਆ, ਦਲੇਰੀ ਜੀ ਹੋ ਜਾਂਦੀ ਆ ਵੀ ਬਸ ਪਰਚੇ ਦਾ ਕੀ ਮਸਲਾ, ਮਰਦਾਂ ਤੇ ਹੀ ਪੈਂਦਾ।
ਨਹੀਂ, ਤੁਹਾਨੂੰ ਇੱਕ ਗੱਲ ਹੈ, ਇੱਕ ਬਹੁਤ ਵੱਡਾ ਸਵਾਲ ਆ ਵੀ ਗਿੱਲ ਨੂੰ ਜੇਲ੍ਹ ਜਾਣ ਦਾ ਅਫਸੋਸ ਹੋਇਆ?
ਯਾਰ ਜੇਲ੍ਹ ਜਾਣ ਦਾ ਕੀ ਅਫਸੋਸ ਵੀਰੇ,
ਨਹੀਂ, ਮਤਲਬ ਲੱਗਿਆ ਵੀ ਯਾਰ ਉਹ ਜੇ
ਮੈਨੂੰ ਜੇਲ੍ਹ ਜਾਣ ਦਾ ਕੋਈ ਅਫਸੋਸ ਨਹੀਂ।
ਠੀਕ ਹੈ, ਅੱਗੇ ਅੱਗੇ ਤੋਂ ਇਦਾਂ ਦੇ ਜੇ ਪੰਗਿਆਂ ਦੇ ਵਿੱਚ ਗਿੱਲ ਫਸਦਾ ਰਹੂਗਾ, ਵਿਵਾਦਾਂ ਚ ਆਉਂਦਾ ਰਹੂਗਾ, ਕੰਡੇ ਬੀਜਦਾ ਰਹੂਗਾ।
ਨਾ ਨਾ, ਮੈਂ ਇਹ ਨਹੀਂ ਕਹਿ ਰਿਹਾ ਵੀ ਮੈਂ ਕਿਸੇ ਪੰਗੇ 'ਚ ਫਸੂੰਗਾ, ਨਾ ਮੈਂ ਇਹ ਕਹਿ ਰਿਹਾ ਵੀ ਆਪਾਂ ਇਹ ਚੀਜ਼ ਨੂੰ ਕੋਈ ਬੜਾਵਾ ਦੇ ਰਹੇ ਹਾਂ, ਹਨਾ।
ਜ਼ਿੰਦਗੀ ਹੈ ਜਿਹੜੀ ਗੈਂਗਜ਼ਮ ਵੱਲ ਕਿਉਂ ਤੋੜ ਲਈ? ਉਹਨੂੰ ਐ ਕਿਉਂ ਲੱਗਦਾ ਵੀ ਮੈਂ ਜੇ ਇੱਕ ਜਾ ਰਿਹਾ ਤਾਂ ਮੇਰੇ ਨਾਲ ਅੱਠ ਦਸ ਮੁੰਡੇ ਹੋਣ, ਮੇਰਾ ਰੋਹਬ ਹੋਵੇ, ਚਾਰ ਪੰਜ ਮੇਰੇ ਨਾਲ ਐ ਤੁਰੇ ਫਿਰਨ, ਤੇ ਇਹ ਸਾਰਾ ਖਲਾਰਾ ਜਿਹਾ ਕਿਉਂ ਪਸੰਦ ਹੈ ਜ਼ਿੰਦਗੀ?
ਨਹੀਂ ਆਪਾਂ ਹੈ ਹੀ ਨਹੀਂ ਸੀ ਖਲਾਰਾ ਮੇਰੇ, ਤੁਸੀਂ ਕਦੋਂ ਵੇਖਿਆ ਮੇਰੇ ਨਾਲ ਬੰਦੇ? ਹੁਣ ਬਈ ਹੁਣ ਜੇ ਕੋਈ ਊਂ ਪ੍ਰੋਗਰਾਮ ਤੇ ਜਾਂਦੇ ਆ, ਉੱਥੇ ਤਾਂ ਮੁੰਡੇ ਹੁੰਦੇ ਹੀ ਆ, ਪਹਿਲਾਂ ਵੀ ਹੁੰਦੇ ਸੀ ਵੀਰ ਭਰਾ, ਇੰਨਾ ਕੁ ਪਿਆਰ ਹੈਗਾ ਆਪਣਾ। ਇਹ ਗੱਲ ਇਹ ਨਹੀਂ ਹੈਗੀ ਵੀ ਅੱਜ ਕਲਾਕਾਰ ਬਣ ਗਏ ਤਾਂ, ਤੇ ਸਰਕਲ ਤਾਂ ਪਹਿਲਾਂ ਦਾ ਵੀ ਸੀ ਵੀਰੇ, ਮੰਨਦੇ ਗੱਲ। ਪਰ ਜਿਹੜੀ ਗੱਲ ਆ ਗਈ ਖਲਾਰੇ ਦੀ ਵੀ ਤੁਸੀਂ ਮੈਨੂੰ ਗੱਲ ਕੀਤੀ ਆ ਵੀ ਕਲਾਕਾਰ ਆ, ਹੁਣ ਵੀਰੇ ਮੈਂ ਕਲਾਕਾਰ ਆ, ਹੁਣ ਮੈਂ ਜੇ ਕਲਾਕਾਰ ਆ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਵੀ ਮੇਰੇ ਹਰੇਕ ਹੀ ਆ ਕੇ ਗਲ ਪੈ ਜੇ। ਇਹ ਵੀ ਹੈ ਗੱਲ ਨਾਲ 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 ਮੈਂ ਇਨਸਾਨ ਵੀ ਆ, ਇੱਕ ਬੰਦਾ ਵੀ ਆ, ਫੀਲਿੰਗ ਮੇਰੇ ਅੰਦਰ ਵੀ ਆ, ਦਰਦ ਮੈਨੂੰ ਵੀ ਆ, ਦੁੱਖ ਸਾਰਾ ਕੁਝ ਆ ਮੇਰੇ ਅੰਦਰ।
ਠੀਕ ਹੈ। ਨਹੀਂ, ਪਰ ਇਹ ਲੱਗਿਆ ਨਹੀਂ ਹੈਗਾ ਵੀ ਗਿੱਲ ਬਾਰੇ ਬਹੁਤ ਸਾਰੇ ਲੋਕ ਇਹ ਕਹਿੰਦੇ ਵੀ ਜਿਹੜਾ ਖੂਨ ਇਕੱਲੇ ਗਿੱਲ ਦਾ ਹੀ ਜਾਂ ਉਬਾਲੇ ਮਾਰਦਾ, ਕਹਿੰਦੇ ਵੀ ਗਾਣਿਆਂ ਦੇ ਵਿੱਚ ਵੀ ਮਾਰਦਾ ਰਹਿੰਦਾ, ਉਹ ਵੀ ਕਈ ਵਾਰੀ ਤੁਸੀਂ ਲਾਈਵ ਵੀ ਹੋ ਜਾਂਦੇ ਹੋ, ਕਈ ਵਾਰੀ ਕਿਸੇ ਕਲਾਕਾਰਾਂ ਦੇ ਨਾਲ ਤੁਹਾਨੂੰ ਕੋਈ ਕਮੈਂਟ ਵੀ ਕਰ ਦਿੰਦਾ, ਤੁਸੀਂ ਤਾਂ ਉਹਨੂੰ ਵੀ ਘੇਰ ਲੈਂਦੇ ਹੋ।
ਨਹੀਂ ਨਹੀਂ ਬਾਬਾ ਜੀ, ਉਹ ਪੁਰਾਣੀਆਂ ਗੱਲਾਂ, ਹੁਣ ਨਹੀਂ ਆਪਾਂ ਕਦੇ ਇਹ ਚੀਜ਼। ਪਹਿਲਾਂ ਚਲੋ ਜੋ ਉਹ ਵੀ ਸਮਾਂ ਸੀ ਲੰਘ ਗਿਆ, ਮੈਂ ਇਹ ਨਹੀਂ ਕਹਿੰਦਾ ਵੀ ਹੋਇਆ ਨਹੀਂ, ਪਰ ਕਿਸੇ ਗੱਲ ਨੂੰ ਜਦੋਂ ਲੰਘ ਗਿਆ, ਪਰ ਹੁਣ ਆਪਣਾ ਕੋਈ ਆਪਦਾ ਨਾ ਕਿਸੇ ਨਾਲ ਰੌਲਾ ਰੱਪਾ।
ਨਹੀਂ ਗਿੱਲ, ਇੱਕ ਇੱਕ ਜਜ਼ਬਾਤੀ ਜਿਹਾ ਸਵਾਲ ਆ, ਮਾਂ-ਬਾਪ ਬਾਰੇ ਕੀ ਸੋਚਦੇ ਜੋ ਜੇਲ੍ਹ ਜਾਂਦੇ ਹੋ ਕਿ ਉਹਨਾਂ ਦੀ ਜ਼ਿੰਦਗੀ ਤੁਹਾਨੂੰ ਸੁੱਖ ਦੇਣ ਦੀ ਆ, ਮਤਲਬ ਤੁਸੀਂ ਜਿਹੜੇ ਹੈਗੇ ਆ ਉਹਨਾਂ ਲਈ ਕੋਈ ਚੰਗਾ ਕੰਮ ਕਰੋ ਤਾਂ ਕਿ ਉਹਨਾਂ ਦੀ ਜ਼ਿੰਦਗੀ ਸੌਖੀ ਹੋਵੇ। ਲੱਗਦਾ ਨਹੀਂ ਹੈਗਾ ਵੀ ਮੇਰੇ ਜੇਲ੍ਹ ਦੇ ਜਾਣ ਦੇ ਨਾਲ ਮੇਰੇ ਉਹ ਬਜ਼ੁਰਗ ਮਾਪਿਆਂ ਤੇ ਕੀ ਬੀਤਦੀ ਹੋਣੀ?
ਮਾਪਿਆਂ ਦੇ ਤਾਂ ਵੀਰੇ ਹੁਣ ਯਾਰ ਮੈਂ ਅੱਗੇ ਗੱਲ ਉਹੀ ਕਹਿ ਕੇ ਹਟਿਆ ਵੀ ਜਿਹੋ ਜਿਹੇ ਪਰਿਵਾਰਾਂ ਚੋਂ ਆਪਾਂ ਹੋਈਏ। ਹੁਣ ਮੇਰੇ ਫਾਦਰ ਸਾਹਿਬ ਸੀ, ਉਹਨਾਂ ਦਾ ਵੀ ਰੌਲੇ ਗੋਲਿਆਂ ਵਾਲਾ ਹੀ ਪਹਿਲਾਂ ਸਿਸਟਮ ਰਿਹਾ, ਠੀਕ ਆ। ਆਪਾਂ ਨੂੰ ਕੋਈ ਇੰਨਾ ਪਰਿਵਾਰ ਵੱਲੋਂ ਵੀ ਉਹ ਵੀ ਹੈ ਨਹੀਂ ਵੀ ਆਪਣੇ, ਚਲੋ ਮਾਪਿਆਂ ਨੂੰ ਦੁੱਖ ਤਾਂ ਹੁੰਦਾ ਹੀ ਆ, ਹਰ ਇੱਕ ਦੇ ਹੁੰਦਾ, ਮੈਂ ਕੋਈ ਐਵੇਂ ਫੁਕਰੀ ਨਹੀਂ ਮਾਰਦਾ, ਪਰ ਮਾਪਿਓ ਵੀ ਦਲੇਰ ਆ ਜਿਹੜੇ ਸਾਡੇ ਹੁਣ ਜਿਨ੍ਹਾਂ ਨੇ ਜੰਮਿਆ ਸਾਨੂੰ, ਫਿਰ ਉਹੋ ਜਿਹੇ ਹੋਣਗੇ, ਮੰਨਦੇ ਗੱਲ?
ਠੀਕ। ਨਹੀਂ, ਪਰ ਮਾਂ ਪਿਓ ਨੂੰ ਚਲੋ ਠੀਕ ਆ ਦਲੇਰੀ ਆ, ਪਰ ਲੱਗਦਾ ਨਹੀਂ ਹੈਗਾ ਵੀ ਗਿੱਲ ਹੀ ਹਰ ਥਾਂ ਦਲੇਰੀ ਦਿਖਾ ਦਿੰਦਾ, ਕਈ ਥਾਈਂ ਚੁੱਪ ਵੀ ਵੱਟਣੀ ਪੈਂਦੀ ਆ?
ਨਹੀਂ, ਬੜੇ ਥਾਈਂ ਵੱਟੀ ਆ ਬਾਈ, ਵੱਟ ਵੀ ਜਾਈਦੀ ਆ, ਵੱਡੀਆਂ ਵੱਡੀਆਂ ਗੱਲਾਂ ਸਬਰ ਕਰ ਜਾਈਦਾ।
ਨਹੀਂ, ਗਾਇਕੀ ਵੱਲ ਕਿਉਂ ਨਹੀਂ ਧਿਆਨ ਦਿੰਦੇ ਜੇ ਲੜਾਈਆਂ ਨੂੰ ਛੱਡ ਕੇ?
ਨਹੀਂ, ਗਾਇਕੀ ਵੱਲੀ ਵੀ ਧਿਆਨ ਦੇਈਦਾ, ਗਾਇਕੀ ਵੱਲੀ ਵੀ ਹੁਣ ਮਗਰ ਤੈਨੂੰ ਵੀ ਕੀ ਕਹੀਏ ਵੀ ਚਲੋ ਮਗਰ ਆਹ ਆਪਦੇ ਜਿਹੜੇ ਪ੍ਰੋਜੈਕਟ ਸੀਗੇ ਕਿਸੇ, ਉਹ ਵੀ ਤੁਹਾਨੂੰ ਡਿਸਪਿਊਟ ਜਿਹਾ ਚੱਲਦਾ ਰਿਹਾ ਕੰਪਨੀਆਂ ਨਾਲ, ਉਦੋਂ ਬਾਅਦ ਬਸ ਉਲਝੇਵੇਂ, ਜਦੋਂ ਤੁਹਾਨੂੰ ਕਹਦੇ ਵੀ ਚੱਕਰ ਇੱਕ ਵਾਰੀ ਉਲਝ ਜੇ, ਫਿਰ ਉਹ ਹੌਲੀ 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 ਸੰਭਲਦੀ ਹੈ ਕਹਾਣੀ।
ਨਹੀਂ ਗਿੱਲ, ਜ਼ਿੰਦਗੀ 'ਚ ਇੱਕ ਨਾ ਬਹੁਤ ਸੋਹਣਾ ਡਾਇਲੌਗ ਮੈਂ ਫਿਲਮ ਦਾ ਪ੍ਰਿੰਸ ਦਾ ਹੀ ਹੈ ਸ਼ਾਇਦ, ਕਹਿੰਦਾ ਬੜਾ ਜੀ ਕਰਦਾ ਸੁਧਰਨ ਨੂੰ। ਗਿੱਲ, ਤੁਹਾਡਾ ਵੀ ਜੀ ਕਰਦਾ ਵੀ ਜ਼ਿੰਦਗੀ ਸ਼ਾਂਤ ਜੀ ਹੋਵੇ?
ਨਹੀਂ, ਸ਼ਾਂਤੀ ਹੈ ਜ਼ਿੰਦਗੀ ਬਾਈ, ਮੇਰੇ ਜਿਹੀ ਜ਼ਿੰਦਗੀ ਸ਼ਾਂਤ ਕੋਈ ਜਿਉਂਦਾ ਹੀ ਨਹੀਂ, ਨਜ਼ਾਰੇ ਆ।
ਪਰ ਗੱਲ ਕੀ ਆ, ਤੁਹਾਨੂੰ ਖਲਾਰਾ ਲੱਗਦਾ, ਸਾਨੂੰ ਨਹੀਂ। ਅਸੀਂ ਜਿੱਥੇ ਮੰਨ ਕੇ ਚੱਲੋ, ਜਿੱਥੇ ਅਸੀਂ ਚੱਲ ਗਏ, ਅਸੀਂ ਉੱਥੋਂ ਦੇ ਜਿਵੇਂ ਪਾਣੀ ਵਾਂਗੂ ਉਹਦੇ ਵਿੱਚ ਹੀ ਵਿਚਰ ਜਾਂਦੇ ਆ। ਜੇ ਅਸੀਂ ਜੇਲ੍ਹ 'ਚ ਵੀ ਚੱਲ ਗਏ ਨਾ, ਹੁਣ ਮੈਂ ਉਦਾਂ ਦੀਆਂ ਗੱਲਾਂ ਨਹੀਂ ਕਰੂੰਗਾ ਇੱਥੇ, ਲੋ ਫਿਰ ਤੁਸੀਂ ਮੈਨੂੰ ਕਹਿ ਦੇਣਾ ਖਣੀ ਵੀ ਇਹ ਇਹੋ ਜਿਹੀਆਂ ਗੱਲਾਂ ਕਰਦਾ। ਕੋਈ ਜੇਲ੍ਹ 'ਚ ਵੀ ਇੱਕੀ ਦਿਨ ਖਿਆਈ ਨਹੀਂ ਕੱਟ ਕੇ ਆਂਦੀ ਬਾਈ। ਭਰਾਵਾਂ ਤੇ ਮਾਣ ਆ ਜਿਨ੍ਹਾਂ ਨੇ ਮਗਰ ਸਾਨੂੰ ਸਾਂਭਿਆ, ਮਗਰ ਅਫਸਰ ਸਾਹਿਬਾਨਾਂ ਨੂੰ ਵੀ ਫੋਨ ਲਾਇਆ, ਪ੍ਰਸ਼ਾਸਨ ਤੇ ਵੀ ਸਾਨੂੰ ਮਾਣ ਆ, ਜੇਲ੍ਹ ਪ੍ਰਸ਼ਾਸਨ ਤੇ ਜਿਨ੍ਹਾਂ ਨੇ ਪਿਆਰ ਦਿੱਤਾ, ਠੀਕ ਹੈ ਨਾ। ਇਹ ਨਹੀਂ ਗੱਲ ਹੈਗੀ ਕੋਈ ਅਖਿਆਈ ਆਈ ਆ।
ਠੀਕ ਹੈ। ਨਹੀਂ, ਉੱਥੇ ਵੀ ਪਰੌਂਠੇ ਕੋਈ ਤਲ ਕੇ ਦਿੰਦਾ ਸੀ?
ਹਾਂਜੀ, ਦਿੰਦੇ ਹੀ ਤਲ ਕੇ, ਪਰ ਹਾਂ ਪਰੌਂਠੇ ਤਲ ਕੇ ਹੀ ਖਾਦੇ ਆ।
ਠੀਕ। ਨਹੀਂ, ਉੱਥੇ ਪਤਾ ਲੱਗਿਆ ਵੀ ਐ ਬਹੁਤ ਔਖਾ ਵੀ ਕਲਾਕਾਰ ਆ ਤੇ ਅਸੀਂ ਗਾਉਂਦੇ ਹਾਂ, ਸਟੇਜ ਤੇ ਜਾਂਦੇ ਹਾਂ, ਦੋ ਚਾਰ ਲੱਖ ਲੈ ਆਉਣੇ ਆ। ਜਦੋਂ ਉੱਥੇ ਪਤਾ ਲੱਗਿਆ ਹੋਣਾ ਵੀ ਉੱਥੇ ਕਹਿੰਦੇ ਵੀ ਤਰੀ ਵੀ ਕਹਿੰਦੇ ਪਾਣੀ ਵਰਗੀ ਹੁੰਦੀ।
ਨਾ ਨਾ ਬਾਬਾ ਜੀ, ਇਹ ਜੇਲ੍ਹ ਦੀ ਰੋਟੀ ਐਵੇਂ ਤੁਹਾਨੂੰ ਗੱਪ ਮਾਰੀ ਜਾਈਏ, ਇਹਨਾਂ ਦੇ ਤਾਂ ਲੰਗਰ ਦੀ ਰੋਟੀ ਵੀ ਵਧੀਆ ਸੀ, ਪਰ ਸਾਡਾ ਰੋਟੀ ਪਾਣੀ ਆਪਦਾ ਅਲੱਗ ਬਣਦਾ ਹੀ ਹੈ। ਐਡੀ ਕੁ ਤਾਂ ਤੁਹਾਨੂੰ ਦੱਸਿਆ ਵੀ ਹੋਰ ਮੈਂ ਬਾਹਲੀ ਗੱਲ ਨਹੀਂ, ਮੈਂ ਚਲੋ ਪੈਸੇ ਧੇਲੇ ਦੀ ਵੀ ਨਹੀਂ ਬਾਹਲੀ ਗੱਲ ਕਰਦਾ ਵੀ ਆਪਾਂ ਬਾਹਲੇ ਐਵੇਂ ਫੁਕਰੀਆਂ ਮਾਰੀ ਜਾਈਏ, ਕੋਈ ਬਾਹਲੇ ਅਮੀਰ ਆ ਜਾਂ ਤਗੜੇ ਆ, ਪਰ ਹੁਣ ਤੱਕ ਯਾਰ ਹੀ ਕਮਾਏ ਬਾਈ, ਭਰਾ ਹੀ ਕਮਾਏ ਆ। ਹੋਰ ਕਿਸੇ ਪਾਸਿਓਂ ਢਿੱਲ ਰਹਿ ਜੂਗੀ ਜੇ ਇੱਥੇ ਪਹੁੰਚ ਕੇ ਮਾੜੇ ਘਰੇ ਪਹਿਲਾਂ ਮਹਾਰਾਜ ਪਹੁੰਚਾਵੇ ਨਾ, ਪਰ ਆਪਾਂ ਨੂੰ ਇਹ ਚੀਜ਼ ਦਾ ਮਾਣ ਆ ਵੀ ਕਿਸੇ ਪਾਸਿਓਂ ਦਿੱਕਤ ਨਹੀਂ ਆਉਂਦੀ।
ਯਾਰ ਖੜੇ।
ਹਾਂ ਖੜੇ ਆ ਜੀ, ਯਾਰ ਹੀ ਬਾਹਰ ਲੈ ਕੇ ਆਏ ਆ।
ਠੀਕ ਹੈ।
ਹਾਂ
ਨਹੀਂ, ਬਹੁਤ ਵਾਰੀ ਤਾਂ ਹੁੰਦਾ ਨਾ ਵੀ ਜਦੋਂ ਜੇਲ੍ਹ ਦੇ ਵਿੱਚ ਬੰਦਾ ਜਾਂਦਾ, ਕੋਈ ਚੰਗਾ ਕੰਮ ਕਰਕੇ ਜਾਵੇ, ਕੋਈ ਕਿਸੇ ਨਾਲ ਜੇ ਕੋਈ ਵਿਵਾਦ ਹੋ ਰਿਹਾ ਜਾਂ ਪੰਜਾਬ ਦੇ ਲਈ, ਲੱਗਦਾ ਨਹੀਂ ਹੈਗਾ ਵੀ ਉਸ ਮਸਲਿਆਂ ਲਈ ਵੀ ਗਿੱਲ ਜੇ ਤੁਸੀਂ ਸੋਚੋ ਤਾਂ ਜੇ ਤੁਸੀਂ ਜੇਲ੍ਹ ਵੀ ਜਾਂਦੇ ਹੋ ਤਾਂ ਮੈਨੂੰ ਲੱਗਦਾ ਵੀ ਲੋਕ ਤੁਹਾਨੂੰ ਫੁੱਲਾਂ ਨਾਲ ਤੁਹਾਡਾ ਸਵਾਗਤ ਕਰਨਗੇ, ਪਰ ਇਸ ਮਸਲੇ ਦੇ ਵਿੱਚ ਦੋ ਚਾਰ ਹੀ ਗਏ ਹੋਣੇ ਨਾਲ।
ਨਹੀਂ ਨਹੀਂ ਬਾਈ, ਲੈ ਦੋ ਚਾਰ ਕਿਉਂ ਗਏ ਆ? ਅਸੀਂ ਕਿਹੜਾ ਕੋਈ ਮਾੜਾ ਕਰਮ ਕਰਕੇ ਗਏ ਆ? ਆਪਦੇ ਕੋਈ ਗੱਲ ਪੈਂਦਾ ਸੀ, ਅਸੀਂ ਉਹਨਾਂ ਨਾਲ ਲੜ ਪਏ, ਕਿੱਡੀ ਗੱਲ ਆ। ਜਿਹੜੇ ਸਾਡੇ ਭਰਾ ਸਾਡੇ ਨਾਲ ਖੜੇ ਆ, ਹੁਣ ਆਏ ਤਾਂ ਮੈਨੂੰ ਦੋ ਸੌ ਬੰਦਾ ਲੈਣ ਆਇਆ ਬਾਹਰ, ਠੀਕ ਆ।
ਠੀਕ।
ਜਿਹੜੀ ਗੱਲ ਆ, ਜੇ ਮੋਹ ਪਿਆਰ ਆ ਤਾਂ ਹੀ ਆ। ਜ਼ਮਾਨਤ ਵੀ ਮੈਨੂੰ ਤਾਂ ਇਹ ਨਹੀਂ ਪਤਾ ਵੀ ਕਿਵੇਂ ਇਹਨਾਂ ਨੇ ਕੀਤਾ ਕਰਾਇਆ, ਮੈਂ ਇੱਕ ਵਾਰੀ ਸਾਈਨ ਕੀਤੇ ਆ, ਸਾਰਾ ਕੁਝ ਕੀਤਾ, ਮਗਰ ਯਾਰਾਂ ਦੋਸਤਾਂ ਨੇ ਕੀਤਾ।
ਨਹੀਂ, ਯਾਰੀਆਂ ਪਰਖੀਆਂ ਵੀ ਜਾਂਦੀਆਂ, ਕੋਈ ਕੋਈ ਇਹੋ ਜਿਹੇ ਵੀ ਟੱਕਰੇ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ ਤੇ, ਛੱਡ ਕੇ ਮੈਦਾਨ ਭੱਜ ਗਏ?
ਨਹੀਂ ਨਹੀਂ, ਉਹ ਪਹਿਲਾਂ ਹੀ ਚੱਲ ਗਏ, ਹੁਣ ਨਹੀਂ, ਹੁਣ ਸ਼ਾਨ ਨਾਲ ਲੱਗਿਆ ਵਾ ਜਿਹੜਾ, ਹੁਣ ਉਹੀ ਆ ਮੇਨ ਮੇਨ ਹੀ, ਬਾਲਿਆਂ ਨਾਲ।
ਚੋਟੀ ਦੀ ਹੈ,
ਹਾਂ ਬਾਲਿਆਂ ਨਾਲ ਹੈ ਹੀ ਨਹੀਂ।
ਜਿਗਰ ਦੇ ਟੋਟੇ, ਸਿਰੇ ਜਾਂ ਕੋਟੇ।
ਹਾਂ ਉਹੀ ਜੇ ਜਮਾ ਜਮਾ ਸਿਰੇ ਵਾਲੇ ਆ,
ਠੀਕ ਹੈ। ਉਹਨਾਂ ਦੇ ਹੁੰਦੇ ਪਰਵਾਹ ਨਹੀਂ ਕੋਈ।
ਜਮਾ ਹੀ ਨਹੀਂ, ਹੋਰਾ ਵੀ ਨਹੀਂ।
ਚਲੋ ਚਲੋ, ਇਹ ਤਾਂ ਗੱਲ ਬਹੁਤ ਵਧੀਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਹੈਗਾ ਵੀ ਗਿੱਲ ਆ ਜਿਹੜਾ ਸ਼ਾਂਤ ਸਮੁੰਦਰ ਬਣੂਗਾ ਕਿ ਅੱਗ ਦਾ ਬਰੋਲਾ?
ਨਹੀਂ ਨਹੀਂ, ਜਮਾ ਸ਼ਾਂਤ ਸਮੁੰਦਰਾਂ ਬਾਬਾ ਜੀ ਆਪਾਂ ਆਪਾਂ ਲੈ
ਨਹੀਂ, ਕਹਿੰਦੇ ਭਮਾਲੀ ਜੀ ਨਾ, ਜਿਵੇਂ ਇੱਕ ਕਹਿੰਦੇ ਆ ਪਿੰਡਾਂ 'ਚ ਵੀ ਭਮਾਲੀ ਜੀ ਆਉਂਦੀ ਹੈ, ਭੂਤ ਭਮਾਲੀ ਜੀ, ਤੇ ਬੰਦਾ ਬੰਦੇ ਦਾ ਫੇਰ ਜੀ ਕਰਦਾ ਵੀ ਯਾਰ ਕੋਈ ਨਾ ਕੋਈ ਜਿਵੇਂ ਠੰਡਾ ਚੱਲੀ ਜਾਂਦਾ ਦੋ ਚਾਰ ਮਹੀਨੇ ਵੀ, ਉਹ ਕਹਿੰਦੇ ਨਹੀਂ ਹੁੰਦੇ ਵੀ ਜਿਵੇਂ ਸਿਰਜਾ ਮਾਰਦਾ ਹੁੰਦਾ ਝੋਟਾ ਵੀ ਜਦੋਂ ਪੁੱਛ ਰਿਹਾ ਹੋਵੇ ਕੰਧ 'ਚ, ਕਿਤੇ ਉਹ ਗੱਲ ਤਾਂ ਨਹੀਂ ਵੀ ਹੁਣ ਕਿਤੇ ਦੋ ਕੁ ਮਹੀਨਿਆਂ ਨੂੰ ਫੇਰ ਕੋਈ ਵਿਵਾਦ 'ਚ ਫਸੂਗੇ?
ਨਾ ਨਾ ਬਾਬਾ ਜੀ, ਆਪਾਂ ਵਿਵਾਦ ਚ ਫਸਣਾ ਕਿਉਂ ਆ?
ਠੀਕ ਹੈ।
ਉਹੀ ਗੱਲ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਆਪਾਂ ਕਿਉਂ ਫਸਣਾ? ਵਿਵਾਦ ਆਪਣੇ ਜਾ ਕੇ ਫਸ ਜਾਂਦਾ।
ਉਹਨੂੰ ਵੀ ਚੰਗਾ ਲੱਗਦਾ ਵੀ ਗਿੱਲ ਵਿਹਲਾ ਹੈ।
ਹਾਂ, ਵਿਹਲੇ ਦਾ ਕਿਉਂ ਆ ਬਾਬਾ ਜੀ, ਕੰਮ ਕਾਰ ਹੁਣ ਆਪਦਾ ਬਣਾਉਣ ਤਾਂ ਉੱਥੇ ਸਰੀਰ ਗਏ ਸੀ। ਹੁਣ ਮੰਨ ਕੇ ਚੱਲੋ ਇਹ ਕਿਹੜਾ ਆਹ ਜਿਹੜਾ ਜਿੰਮ ਲਾਉਣ ਵਾਲਾ ਕੰਮ ਆ, ਇਹ ਜਿਹੜੇ ਮੇਰੇ ਵੀਰ ਭਰਾ ਲਾਉਂਦੇ ਆ ਉਹਨਾਂ ਨੂੰ ਹੀ ਪਤਾ, ਇਹ ਵੀ ਕੰਮ ਕੋਈ ਸੌਖਾ ਨਹੀਂ ਹੈਗਾ, ਨਾਲ ਨਾਲ ਸਾਰਾ ਕੁਝ ਕਰਨਾ ਹਨਾ। ਬਾਕੀ ਆ ਜਿਹੜੇ ਸ਼ਹਿਰ 'ਚ ਆਪਾਂ ਬੈਠੇ ਆ, ਇੱਥੇ ਤਾਂ ਵਿਹਲਾ ਰਹਿ ਕੇ ਤੁਹਾਨੂੰ ਪਤਾ ਹੀ ਆ ਫਿਰ ਕੀ ਹਾਲ ਹੋ ਜਾਂਦਾ।
ਨਹੀਂ, ਹੁਣ ਟਰੈਕਟਰ ਵਾਲਾ ਮਾਮਲੇ ਦੇ ਵਿੱਚ ਵੀ ਮੇਰੇ ਖਿਆਲ ਨਾਲ ਤੁਹਾਡੇ ਤੇ ਪਰਚਾ ਹੋਇਆ ਸੀ ਕਿ ਨਹੀਂ ਹੋਇਆ ਸੀ?
ਨਹੀਂ, ਟਰੈਕਟਰ ਦੇ ਕੋਈ ਮਾਮਲਾ ਹੀ ਹੈ ਨਹੀਂ ਸੀ ਸਾਡੇ ਤੇ।
ਜਦੋਂ ਟਰੈਕਟਰ ਤੁਹਾਡਾ ਮੇਰੇ ਖਿਆਲ ਨਾਲ ਅੰਦਰ ਵੀ ਲਵਾ ਲਿਆ ਸੀ ਥਾਣੇ 'ਚ।
ਉਹ ਤਾਂ ਪਹਿਲਾਂ ਦੀ ਗੱਲ ਆ, ਉਹਨੂੰ ਤਾਂ ਛੇ ਸੱਤ ਮਹੀਨੇ ਹੋ ਗਏ, ਉਹ ਤਾਂ ਚਲਾਨ ਹੋ ਗਿਆ ਜੀ ਟਰੈਕਟਰ ਦਾ।
ਨਹੀਂ, ਹੁਣ ਲੈ ਕੇ ਮਨਜ਼ੂਰੀ ਚਲਾਉਣੇ ਆ ਕਿ ਸੜਕਾਂ ਤੇ ਐਂ ਦੌੜਦੇ?
ਨਹੀਂ ਨਹੀਂ, ਟਰੈਕਟਰ ਹੁਣ ਕੱਢੀ ਤੇ ਹੀ ਨਹੀਂ, ਹੁਣ ਗਰਮੀ 'ਚ ਕਿੱਥੇ ਕੱਢਣਾ ਟਰੈਕਟਰ ਬਾਈ।
ਅੱਛਾ, ਨਹੀਂ ਨਹੀਂ, ਜੱਟਾਂ ਦੇ ਪੁੱਤ ਜਿੱਥੇ ਮਰਜ਼ੀ ਚਲਾ ਸਕਦੇ ਕਿ।
ਨਹੀਂ ਨਹੀਂ ਨਹੀਂ, ਹੁਣ ਗਰਮੀ 'ਚ ਐਵੇਂ ਕਦੇ ਅੱਗੇ ਜਾਂ ਜੋੜ ਮੇਲਾ ਹੁੰਦਾ ਹੀ ਕਿਤੇ ਉੱਥੇ ਲੈ ਗਏ ਕੋਈ ਉਦਾਂ, ਜਾਂ ਮੌਸਮ ਕੋਈ ਠੰਡਾ ਹੋਵੇ ਉਦਾਂ ਮਾੜਾ ਮੋਟਾ ਵੀਡੀਓ ਵੀਡੀਓ ਬਣਾਉਣ ਨੂੰ ਕੱਢ ਲਿਆ, ਐਵੇਂ ਟਰੈਕਟਰ ਲਈ ਫਿਰਨਾ ਕਰਨਾ।
ਠੀਕ ਹੈ। ਹੁਣ ਹੁਣ ਟੋਟਲ ਕਿੰਨੇ ਪਰਚੇ ਨੇ ਗਿੱਲ ਤੇ?
ਕੋਈ ਪਰਚਾ ਨਹੀਂ ਬਾਈ, ਆਹ ਹੀ ਪਰਚਾ ਯਾਰ।
ਇਹਦੇ ਚੋਂ ਜ਼ਮਾਨਤ ਹੋਈ ਆ, ਹਜੇ ਕਲੀਨ ਚਿੱਟ ਤਾਂ ਨਹੀਂ ਮਿਲੀ, ਮਤਲਬ ਚੱਲੂਗਾ।
ਨਹੀਂ ਨਹੀਂ, ਜ਼ਮਾਨਤ ਤੇ ਤਾਂ ਪਰਚਾ ਚੱਲੂਗਾ ਜੇ, ਇਹ ਚੋਂ ਕਲੀਨ ਕਲੀਨ ਚਿੱਟਾਂ ਵਾਲੇ ਪਹਿਲਾਂ ਖਤਮ ਕਰਤੀ ਕਹਾਣੀ।
ਕਿੰਨੇ ਪਰਚੇ ਸੀ ਪਹਿਲਾਂ ਗਿੱਲ ਤੇ ਹੁਣ ਤੱਕ?
ਕੋਈ ਐਵੇਂ ਬਾਹਲੇ ਪਰਚੇ ਨਹੀਂ ਸੀ, ਤਿੰਨ ਕੁ ਮੈਂ ਲਾਸਟ ਤੇ ਕਲੀਅਰ ਕਰ ਲਏ ਸੀ, ਬਾਹ ਆਹੀ ਸੀ ਚਾਰ।
ਠੀਕ ਹੈ।
ਹੂੰ
ਤੇ ਹੁਣ ਹੁਣ ਬਹੁਤ ਸਾਰੇ ਜਿਹੜੇ ਦਰਸ਼ਕ ਨੇ ਉਹ ਵੇਟ ਕਰਦੇ ਨਵੇਂ ਗਾਣਿਆਂ ਦੀ, ਤੇ ਬਹੁਤ ਸਾਰੇ ਤਾਂ ਵਿੱਚ ਵਿੱਚ ਇਹ ਵੀ ਕਮੈਂਟ ਕਰਦੇ ਵੀ ਗਿੱਲ ਵਿਆਹ ਬੁੱਕ ਕਰਾ ਲਾ ਤੇ ਜ਼ਿੰਦਗੀ ਆਪਦੀ ਨਜ਼ਾਰੇ ਨਾਲ ਜਿਓ।
ਨਹੀਂ ਨਹੀਂ, ਵਿਆਹ ਤਾਂ ਹਜੇ ਰੁੱਕ ਕੇ ਕਰਾਵਾਂਗੇ, ਵਿਆਹ ਕਰਾ ਕੇ ਕੀ ਲੈਣਾ।
ਨਹੀਂ, ਚੰਗੀ ਚੀਜ਼ ਆ, ਘਰ ਵਾਲੀ ਕਹਿੰਦੇ ਸੁਧਾਰ ਦਿੰਦੀ ਆ ਬੰਦਾ।
ਨਹੀਂ, ਤੁਸੀਂ ਕਰਾ ਲਿਆ?
ਨਹੀਂ ਚਲੋ ਗੈਂਗਸਟਰ ਵਾਲੇ ਪਾਸੇ ਨਹੀਂ ਜਾਂਦਾ, ਵਿਵਾਦਾਂ ਵਾਲੇ ਪਾਸੇ ਨਹੀਂ ਜਾਂਦਾ।
ਦੱਸੋ ਦੱਸੋ ਮਾੜਾ ਜਿਹਾ।
ਨਹੀਂ, ਮੈਂ ਮੈਂ ਤਾਂ ਆਪਣੀ ਗੱਲ ਮੈਂ ਤਾਂ ਤੁਹਾਨੂੰ ਤਾਂ ਪੁੱਛ ਰਿਹਾ ਵੀ ਤੁਹਾਡੇ ਤਾਂ ਫੈਨ ਕਮੈਂਟ ਕਰਦੇ ਨੇ, ਮੇਰਾ ਕੋਈ ਫੈਨ ਕਮੈਂਟ ਨਹੀਂ ਕਰਿਆ।
ਨਹੀਂ, ਫੈਨ ਤੁਹਾਡੇ ਫੈਨਾਂ ਦੇ ਕਮੈਂਟ ਵੀ ਆਉਂਦੇ ਆਉਣਗੇ, ਤੁਸੀਂ ਕਰਾਇਆ ਪਹਿਲਾਂ ਇਹ ਦੱਸੋ।
ਨਹੀਂ ਨਹੀਂ, ਮੈਂ ਇਹ ਪੁੱਛ ਰਿਹਾ ਮੇਰੇ ਭਰਾ ਨੂੰ ਵੀ ਤੁਸੀਂ ਆਪਦੀ ਜ਼ਿੰਦਗੀ ਹੈ ਜਿਹੜੀ ਹੁਣ ਉਹਨੂੰ ਕਿਵੇਂ ਜੇ ਦੇਖਦੇ ਹੋ?
ਵਧੀਆ ਬਾਈ, ਨਜ਼ਾਰੇਦਾਰ ਜ਼ਿੰਦਗੀ,
ਠੀਕ ਹੈ,
ਘੈਂਟ ਜ਼ਿੰਦਗੀ ਹੈ।
ਠੀਕ।
ਕੋਈ ਆਪਾਂ ਨੂੰ ਕਿਸੇ ਚੀਜ਼ ਤੋਂ ਵੀ ਜੋ ਕਰਦੇ ਆ ਆਪਦਾ, ਜਿਵੇਂ ਕਹਿੰਦੇ ਆ ਵੀ ਜੋ ਬੀਜ ਲਿਆ ਉਹਨੂੰ ਵੱਢ ਲਿਆ ਤੇ ਖਾ ਲਿਆ, ਇਹੀ ਆ। ਕੋਈ ਆਪਦਾ ਲੰਬਾ ਚੌੜਾ ਪ੍ਰੋਸੈਸ ਨਹੀਂ ਹੈਗਾ।
ਦਿਲ 'ਚ ਡਰ ਰਹਿੰਦਾ ਕੋਈ ਵੀ ਯਾਰ ਕੁਛ ਕੋਈ ਮਾੜਾ ਨਾ ਕਰ ਜੇ, ਕੋਈ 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 ਕਿਤੇ ਰਾਹ 'ਚ ਜਾਂਦੇ ਨੂੰ ਕੋਈ ਹੀਮ ਕੀਮ ਨਾ, ਇਦਾਂ ਦਾ ਡਰ ਜਾ ਰਹਿੰਦਾ ਕੋਈ?
ਨਾ ਬਈ, ਇੱਕ ਪੈਸੇ ਦਾ ਵੀ ਨਹੀਂ। ਜਦੋਂ ਆਪਾਂ ਨਹੀਂ ਕੀਤਾ ਕਿਸੇ ਦਾ, ਸਾਡਾ ਕੌਣ ਮਾੜਾ ਕਰ ਜੂ। ਊਂ ਆਹ ਰਾਹ ਤੁਰੇ ਜਾਂਦੇ ਕੋਈ ਊਂ ਭਿੜ ਪਏ ਕਿਸੇ ਨਾਲ, ਉਹ ਗੱਲ ਵੱਖਰੀ ਹੈ। ਪਰ ਜੇ ਕੋਈ ਇੰਨਾ ਕੋਈ ਦਿਲ 'ਚ, ਪਹਿਲੀ ਗੱਲ ਮੈਂ ਆਪਾਂ ਇਹ ਚੀਜ਼ ਕਹਿੰਦੇ ਹੁੰਦੇ ਆ ਬਈ, ਦੁਸ਼ਮਣੀ ਵੀ ਹੈ ਨਾ ਬੰਦੇ ਨੂੰ, ਕਿਸੇ ਨੂੰ ਵੀ ਉੱਥੋਂ ਤੱਕ ਮਜਬੂਰ ਨਾ ਕਰ ਦੋ ਅਗਲੇ ਨੂੰ ਵੀ ਬੰਦਾ ਗਾਂਹ ਵਾਲਾ ਤੁਹਾਨੂੰ ਮਾਰਨ ਬਾਰੇ ਸੋਚ ਲੇ।
ਠੀਕ ਹੈ,
ਤੇ ਆਪਾਂ ਨੂੰ ਪਤਾ ਆਪਾਂ ਹਜੇ ਤੱਕ ਕਿਸੇ ਨੂੰ ਇੰਨਾ ਨਾ ਆਪਾਂ ਤਪਾਈਏ, ਨਾ ਸਾਡਾ ਦਿਲ ਹੈ ਇਦਾਂ ਦਾ, ਅਸੀਂ ਸਿੱਧੇ ਗੱਲ ਪੈ ਜਾਂਗੇ।
ਠੀਕ ਹੈ,
ਅਸੀਂ ਮਗਰ ਸਾਜ਼ਿਸ਼ਾਂ ਸ਼ੂਸ਼ਾਂ ਨਹੀਂ ਕਰਦੇ ਆਹ ਵੀ ਜਿਹੜੀਆਂ ਅੱਜ ਕੱਲ੍ਹ ਲੋਕੀ ਕਰਦੇ ਆ। ਹੁਣ ਜੋ ਸਾਡੇ ਨਾਲ ਹੁਣ ਜੋ ਦੁਖੀ ਮੰਨ ਕੇ ਚੱਲੋ ਬਈ ਆਹ ਮੇਰਾ ਐਡਾ ਕੋਈ ਮੈਟਰ ਨਹੀਂ ਸੀ, ਜੇ ਮੈਂ ਕਹਾਂ ਵੀ ਆਹ ਲੜਾਈ ਪੜਾਈ ਵਾਲਾ ਲਾਇਸੈਂਸੀ ਵੈਪਨ ਸੀ ਹਨਾ, ਪਰ ਇਹਦੇ ਮਗਰ ਵੀ ਪ੍ਰੈਸ਼ਰ, ਬੜੇ ਲੋਕਾਂ ਦਾ ਪ੍ਰੈਸ਼ਰ ਸੀ, ਜਿਵੇਂ ਤੁਸੀਂ ਗੱਲਾਂ ਕਹੀਆਂ। ਹੁਣ ਪਤਾ ਤਾਂ ਮੈਨੂੰ ਲੱਗ ਹੀ ਜਾਂਦਾ ਵੀ ਹਾਂ ਯਾਰ ਕੌਣ ਬਈ ਬੰਦਾ ਮਾੜਾ ਕਰ ਰਿਹਾ, ਪਰ ਫਿਰ ਵੀ ਮੈਂ ਇਹ ਚੀਜ਼ ਸੋਚਦਾ ਵੀ ਨਹੀਂ, ਆਪਾਂ ਆਪਦੇ ਵੱਲ ਤੋਂ ਨਾ ਕਿਸੇ ਨੂੰ ਬੋਲਣਾ ਨਾ ਕਿਸੇ ਨੂੰ ਕਹਿਣਾ, ਠੀਕ ਆ, ਵੀ ਆਪਦੇ ਤੇ ਪਈ ਆ। ਫਿਰ ਤੁਸੀਂ ਮੈਨੂੰ ਇਹ ਗੱਲ ਪੁੱਛੀ ਵੀ ਕੋਈ ਰਿਗਰੈਟ, ਮੈਂ ਕਿਹਾ ਭੂਰਾ ਨਹੀਂ ਜੀ, ਜਿੰਨਿਆਂ ਨੇ ਜ਼ੋਰ ਲਾਉਣਾ ਸੀ ਸਾਰਿਆਂ ਨੇ ਫਸਾਉਣ ਦਾ ਲਾ ਲਿਆ, ਮੈਂ ਫਸ ਵੀ ਗਿਆ, ਉਦੋਂ ਬਾਅਦ ਕੀ ਹੁੰਦਾ?
ਜੇਲ੍ਹ 'ਚ ਗੁਰੂ ਮਹਾਰਾਜ ਨੂੰ ਯਾਦ ਕੀਤਾ, ਰੱਬ ਨੂੰ ਕਰਿਆ?
ਹਾਂ, ਗੁਰਦੁਆਰੇ ਤਾਂ ਹੁਣ ਮੰਨ ਕੇ ਚੱਲੋ ਹੁਣ ਬਾਹਰ ਬਾਹਰ ਵੀ ਜਾਂਦੇ ਆ, ਉੱਥੇ ਵੀ ਜਾਈਦਾ ਜੀ ਡੇਲੀ ਗੁਰੂ ਘਰੇ।
ਠੀਕ।
ਹਾਂ
ਜਾਂਦੇ ਜਾਂਦੇ ਹੁਣ ਕੁਝ ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਦਰਸ਼ਕ ਨੇ ਵੀ ਗਿੱਲ ਆ ਜਿਹੜਾ, ਜਿਹੜੇ ਗਿੱਲ ਤੋਂ ਉਮੀਦ ਰੱਖਦੇ ਨੇ ਵੀ ਚੰਗਾ ਮਿਊਜ਼ਿਕ ਲਿਆਊਗਾ, ਪੰਜਾਬ ਲਈ ਚੰਗੇ ਗਾਣੇ ਕਰੂਗਾ, ਕੁਝ ਇਦਾਂ ਦਾ ਵੀ ਹੋਊਗਾ?
ਹਾਂਜੀ, ਗਾਣੇ ਕਰਾਂਗੇ, ਆਪਣਾ ਕੰਮ ਗਾਣੇ ਗਾਉਣਾ ਹੀ ਆ, ਮੇਨ ਕਲਾਕਾਰ ਹੀ ਆ ਆਪਾਂ।
ਠੀਕ ਹੈ।
ਹਾਂਜੀ।
ਨਹੀਂ, ਪਰ ਕਲਾਕਾਰ ਦੇ ਨਾਲ ਗੁੰਡਾ ਟੱਚ ਵੀ ਆ ਜਾਂਦਾ।
ਉਹ ਨਹੀਂ ਨਹੀਂ ਬਾਬਾ ਜੀ, ਗੁੰਡਾ ਟੱਚ ਹੁਣ ਮਾੜਾ ਮੋਟਾ ਚਲੋ ਇਹ ਵੀ ਗੱਲ ਤੁਸੀਂ ਵਾਰ-ਵਾਰ ਕਹਿ ਦਿੰਦੇ, ਹੁਣ ਜੇ ਕੱਲ ਨੂੰ ਉਹੀ ਗੱਲ ਤੁਹਾਨੂੰ ਮੈਂ ਪੁੱਛਦਾ, ਚਲੋ ਜਿਵੇਂ ਦੇ ਮੈਂ ਗਾਏ ਗਾਣੇ ਹਨਾ, ਮੇਰੇ ਨਾਲ ਉਹ ਚੀਜ਼ਾਂ ਜੁੜ ਗਈਆਂ, ਵੀ ਆਪਾਂ ਇਹ ਚੀਜ਼ ਭਾਲਦੇ ਆਂ ਵੀ ਕਲਾਕਾਰ ਦੇ ਕੁੱਟ ਪੈਂਦੀ ਹੋਵੇ ਮੂਹਰੋਂ, ਫੇਰ ਸਹੀ ਹੈ ਕੰਮ।
ਨਹੀਂ, ਪਰ ਕਲਾਕਾਰ ਜਿਹੜਾ ਹੈਗਾ ਕੁੱਟ ਤਾਂ ਗਾਲਾਂ ਤੋਂ ਕਰੂ ਨਾ ਜੇ ਕੋਈ ਪੰਗਾ ਹੋਊਗਾ। ਜਦੋਂ ਤੁਸੀਂ ਕਿਹਾ ਵੀ ਮੈਂ ਨਾ ਦੋ ਵਾਰੀ ਚੰਗਿਆ, ਤਾਂ ਫਿਰ ਜਦੋਂ ਗਿੱਲ ਸ਼ਾਂਤ, ਜਦੋਂ ਤੁਸੀਂ ਕਹਿੰਦੇ ਮੈਂ ਸ਼ਾਂਤ ਰਹਿ ਸਕਦਾ ਸੀ, ਤਾਂ ਫਿਰ ਉੱਥੇ ਵੀ ਸ਼ਾਂਤਪੁਣਾ ਦਿਖਾ ਸਕਦੇ ਸੀ ਵਿੱਚ।
ਹੂੰ ਦਿਖਾਇਆ ਦੋ ਵਾਰੀ ਬਾਈ, ਦਿਖਾਇਆ ਦੋ ਵਾਰੀ।
ਫਿਰ ਪਾਣੀ ਸਿਰ ਤੋਂ ਟੱਪ ਗਿਆ।
ਹਾਂ, ਮੈਂ ਕਿਹਾ ਹੁਣ ਐਵੇਂ ਕੀ ਫਾਇਦਾ,
ਠੀਕ ਹੈ, ਚਲੋ
ਬਸ ਜੋ ਹੋਇਆ ਚੰਗਾ ਹੀ ਹੋਇਆ, ਬਸ ਮੈਂ ਤਾਂ ਇਹੀ ਹੈ ਨਾ।
ਚਲੋ, ਧੰਨਵਾਦ ਬਾਈ।
ਧੰਨਵਾਦ ਜੀ।
ਓਕੇ ਜੀ। ਸੋ ਇਹ ਸਨ ਸਾਡੇ ਨਾਲ ਗਿੱਲ ਮਾਣੂਕੇ, ਜ਼ਮਾਨਤ ਤੇ ਬਾਹਰ ਆਏ ਨੇ। ਪਹਿਲਾਂ Interview ਅਸੀਂ ਇਹਨਾਂ ਨਾਲ ਕੀਤਾ ਤੇ ਇਹਨਾਂ ਤੋਂ ਜਾਣਿਆ ਕਿ ਉਹ ਕੀ ਵਿਵਾਦ ਸੀ, ਕਿਉਂ ਗਿੱਲ ਵਿਵਾਦਾਂ ਦੇ ਵਿੱਚ ਫਸਦੇ ਨੇ, ਤੇ ਉਮੀਦ ਹੈ ਕਿ ਦਰਸ਼ਕ ਜਿਹੜੇ ਆਪਣੀ ਰਾਏ ਆ ਗਿੱਲ ਬਾਰੇ ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਨਗੇ। ਤੇ ਕੈਮਰਾਮੈਨ ਰਮੇਸ਼ ਤੇ ਨਿਤਿਨ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ।